ਅੱਛਾ।
ਇੱਥੇ ਲੈਂਦੀ ਟਾਣਾ ਦੀ ਟਾਣੀ ਕਣਕ।
ਅੱਛਾ, ਆਹ ਸ਼ਿਪਾਂ। ਸਿੱਧੂ ਮੂਸੇਵਾਲਾ ਦਾ ਗਾਣਾ ਚੱਲੀ ਜਾਂਦਾ ਲੰਡਨ ਆਈ ਤੇ। ਕਿਉਂ ਅਮਰਿੰਦਰ, ਚੱਲੀ ਆਪਣਾ। ਦੇਖੋ, ਇੰਜੋਏ ਕਰ ਰਹੇ ਆ ਵੀਰ। ਜਗ੍ਹਾ ਤੋਂ ਪੁਲ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਜਦੋਂ ਕੋਈ ਵੱਡੀ ਸ਼ਿਪ ਜਾਂ ਸ਼ਿਪ ਲੰਘਦੀ ਆ। ਠੀਕ ਹੈ ਜੀ, ਲੰਡਨ ਬ੍ਰਿਜ ਤੁਸੀਂ ਪਿੱਛੇ ਦੇਖ ਸਕਦੇ ਹੋ ਇੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਭ ਠੀਕ ਠਾਕ ਹੋਵੋਗੇ ਤੇ ਤੁਸੀਂ ਸਾਡੇ ਪਹਿਲਾਂ ਵਾਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਅੱਜ ਅਸੀਂ ਜਾ ਰਹੇ ਹਾਂ ਲੰਡਨ। ਲੰਡਨ ਦੀਆਂ ਜਿੰਨੀਆਂ ਵੀ ਥਾਵਾਂ ਹਨ, ਜਿਵੇਂ ਮਸ਼ਹੂਰ ਹਨ, ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ। ਤੇ ਨਾਲ ਆਪਣੇ ਹੈਗੇ ਆ ਅਮਰਿੰਦਰ ਸਿੰਘ ਢਿੱਲੋਂ। ਕੀ ਹਾਲ ਨੇ ਬ੍ਰੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਬਾਈ ਵਧੀਆ, ਤੁਸੀਂ ਦੱਸੋ ਕਿਵੇਂ?
ਅੱਜ ਆਪਾਂ ਜਾ ਰਹੇ ਹਾਂ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਲੰਡਨ ਦੀ।
ਅੱਜ ਹਾਂਜੀ, ਸਾਰੀਆਂ ਕੱਲੀਆਂ ਕੱਲੀਆਂ ਚੀਜ਼ਾਂ ਦਿਖਾਵਾਂਗੇ ਤੇ ਜਿੰਨਾ ਵੀ ਜੋ ਵੀ ਕੁਝ ਓਪਨ ਹੋਇਆ, ਜਿਹਦਾ ਟਾਈਮ ਹੋਇਆ ਐਂਡ ਫਿਰ ਤਾਂ ਕੀ ਕਹਿਣਾ, ਨਹੀਂ ਜੋ ਵੀ ਕੁਝ ਓਪਨ ਹੋਇਆ ਸਾਰਾ ਕੁਝ ਦਿਖਾਵਾਂਗੇ।
ਹਾਂਜੀ, ਤੇ ਇੱਕ ਸਾਡਾ ਇੱਕ ਮੁੰਡਾ ਉਹ ਕੰਮ ਤੋਂ ਆ ਰਿਹਾ ਬਸ ਰਸਤੇ 'ਚ, ਉਹਨੂੰ ਨਹਾ ਧੋ ਕੇ ਫਿਰ ਅਸੀਂ ਨਿਕਲ ਜਾਵਾਂਗੇ ਲੰਡਨ ਵੱਲ, ਤੇ ਸਾਡੇ ਨਾਲ ਜੁੜੇ ਰਹੋ। ਹਾਂਜੀ, ਇਹ ਸਾਡਾ ਚਾਚਾ ਜੀ ਆ ਗਏ ਤੇ ਉਹ ਮੁੰਡਾ ਹੁਣ ਨਹਾਉਣ ਜਾਂਦਾ ਬਾਈ ਤੋਂ ਬਾਅਦ ਸਿੱਧੀ ਆਪਣੇ ਦੇਵਾਂਗੇ। ਹਾਂਜੀ, ਅਸੀਂ ਹੁਣ ਘਰੋਂ ਨਿਕਲ ਗਏ, ਮੁੰਡਾ ਤਿਆਰ ਲੇਟ ਹੋ ਗਿਆ ਸੀ, ਕੰਮ ਤੋਂ ਆਇਆ ਸੀ ਨਾ। ਹੁਣ ਅਸੀਂ ਤੁਹਾਨੂੰ ਉੱਥੋਂ ਦਾ ਵਿਊ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ। ਹਾਂਜੀ, ਅਸੀਂ ਹੁਣ ਚੜ੍ਹ ਗਏ ਬੱਸ 'ਚ, ਇਹ ਬੈਠਾ ਆਪਣਾ ਯਾਰ ਦੋਸਤ, ਤੇ ਹੁਣ ਅਸੀਂ ਬੱਸ ਚੜ੍ਹ ਕੇ I think ਘੰਟੇ 'ਚ ਲਾ ਦੂਗੀ ਆਪਾਂ, ਘੰਟੇ 'ਚ ਲੰਡਨ ਲਾ ਦੂਗੀ, ਫਿਰ ਤੁਹਾਨੂੰ ਸਾਰੇ ਉੱਥੋਂ ਦਾ ਸਾਰਾ ਕੁਝ ਵਿਊ ਦਿਖਾਵਾਂਗੇ। ਹਾਂਜੀ ਦੋਸਤੋ, ਅਸੀਂ ਹੁਣ ਲੰ- ਲੰਡਨ 'ਚ ਐਂਟਰ ਹੋ ਗਏ, ਤੁਸੀਂ ਪਿੱਛੇ ਵਿਊ ਦੇਖ ਸਕਦੇ ਹੋ, ਤੁਹਾਨੂੰ ਸਾਰਾ ਦਿਖਾਉਣੇ ਆ। ਤੇ ਇਸ ਤੋਂ ਬਾਅਦ ਹੁਣ ਅਸੀਂ ਜਾਵਾਂਗੇ, ਸਭ ਤੋਂ ਪਹਿਲਾਂ ਆਪਾਂ ਕਿੱਥੇ ਜਾਵਾਂਗੇ?
Hyde Park.
Hyde Park ਜਾਵਾਂਗੇ, ਉੱਥੋਂ ਦਾ ਸਾਰਾ ਕੁਝ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਦੇਵਾਂਗੇ। ਠੀਕ ਠਾਕ ਹੋ? ਤੇ ਆਹ ਤੁਸੀਂ ਦੇਖ ਸਕਦੇ ਹੋ, ਹੁਣ ਸਾਰੇ ਵਿਊ ਦੇਖ ਸਕਦੇ ਹੋ।
ਜੀ ਦੋਸਤੋ, ਬਹੁਤ ਵੀ ਲੰਡਨ ਸੀ ਤੁਸੀਂ ਦੇਖ ਸਕਦੇ ਹੋ, ਹਨੇਰਾ ਹੋ ਗਿਆ। ਇੱਧਰ ਹਾਈਡ ਪਾਰਕ ਆ ਗਿਆ, ਬਹੁਤ ਵੱਡਾ ਪਾਰਕ ਹੈ।
ਹਾਂਜੀ, ਮੈਂ ਸੁਣਿਆ ਸੁਣਿਆ ਸੀ ਕਹਿੰਦੇ ਲੰਡਨ ਤੁਸੀਂ ਜੇ ਘੁੰਮਣਾ ਹੋਵੇ ਰਾਤ ਨੂੰ ਘੁੰਮੋ, ਦਿਨੇ ਤਾਂ ਤੁਹਾਨੂੰ ਪਤਾ ਫਿਰ ਇੰਨਾ ਵਧੀਆ ਨਹੀਂ ਲੱਗਦਾ। ਕਹਿੰਦੇ ਰਾਤ ਦੇ ਲੰਡਨ ਦੇ ਨਜ਼ਾਰੇ ਬਹੁਤ ਵਧੀਆ ਹੁੰਦੇ ਆ, ਤੁਹਾਨੂੰ ਉਹੀ ਦਿਖਾਉਣੇ ਆ ਬਸ। ਤਾਂ ਹੀ ਅਸੀਂ ਆ, ਸ਼ਾਮ ਨੂੰ ਆਏ ਆ, ਵੀ ਅਸੀਂ ਪਹਿਲਾਂ ਵੀ ਆ ਸਕਦੇ ਸੀ, ਕੋਈ ਗੱਲ ਨਹੀਂ, ਤਾਂ ਕਰਕੇ ਸ਼ਾਮ ਦੇ ਤੁਹਾਨੂੰ ਸਾਰੇ ਨਜ਼ਾਰੇ ਦਿਖਾਵਾਂਗੇ।
ਦਿਨੇ ਕੀ ਹੈ ਨਾ, ਦਿਨੇ ਕੰਮ ਚੱਲਦਾ ਰਹਿੰਦਾ ਇੱਥੇ ਬਿਲਡਿੰਗਾਂ ਦਾ, ਖੜਕਾ ਖੁੜਕਾ ਬਹੁਤ ਹੁੰਦਾ ਇੱਥੇ। ਰਾਤ ਨੂੰ ਸੁੰਨਸਾਨ ਹੁੰਦੀ ਵਧੀਆ।
ਤਾਂ ਕਰਕੇ ਹੁਣ ਸ਼ਾਮ ਨੂੰ ਸਾਰੇ ਇੱਥੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਨਾਲੇ ਨਜ਼ਾਰੇ ਵੀ ਆਉਣਗੇ। ਓਕੇ ਦੀ ਰਿਪੋਰਟ ਹੋਊਗੀ ਸਾਰੀ ਗੱਲਬਾਤ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਗਰ ਬਹੁਤ ਮਾਲ ਆ, ਉਹ ਬਰਬਰੀ ਦਾ ਆ ਗਿਆ। ਲੰਡਨ ਦੇ ਨਜ਼ਾਰੇ ਫਿਰ ਰਾਤ ਨੂੰ ਤਾਂ ਹੀ ਆਉਂਦੇ ਆ ਜੀ। ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਦੇਖੋ ਸਕਰੀਨਾਂ ਲੱਗੀਆਂ ਹੋਈਆਂ। ਐਂਡ ਗੱਲਬਾਤ ਆ, ਕੈਮਰਾ ਭਰਵਾ ਦੇ ਮੁੰਡੇ, ਇੱਥੇ ਵੱਡੇ ਵੱਡੇ ਫਲੈਟ ਆ।
ਤੇ ਮਿਲਦੇ ਆ ਅਗਲੀ ਅਪਡੇਟ। ਹਾਂਜੀ ਮਿੱਤਰੋ, ਅਸੀਂ ਆ ਗਏ ਵਿਕਟੋਰੀਆ ਸਟੇਸ਼ਨ ਤੇ, ਤੇ ਇਦੂ ਹੁਣ ਗਾਹਾਂ ਪਾਵਾਂਗੇ ਚਾਲੇ। ਤੇ ਅਸੀਂ ਉਹ ਬੱਸ 'ਚ ਉਤਰ ਗਏ ਸੀ। ਹੁਣ ਆਪਣੇ ਯਾਰ ਦੋਸਤੋ, ਹੁਣ ਪਹਿਲਾਂ ਸਭ ਤੋਂ ਪਹਿਲਾਂ ਕਿੱਥੇ ਜਾਣਾ ਅਮਰਿੰਦਰ ਸਿੰਘ ਜੀ?
ਆਪਾਂ ਘੁੰਮਦੇ ਘੁਮਾਉਂਦੇ ਚੱਲਾਂਗੇ ਲੰਡਨ ਆਈ ਤੇ। ਸਾਰਾ ਰਾਹ 'ਚ ਮਾਹੌਲ ਦਿਖਾਵਾਂਗੇ, ਲੰਡਨ ਆਈ ਚੱਲਾਂਗੇ।
ਲੰਡਨ ਆਈ। ਓਕੇ ਓਕੇ ਜਸਨੇ, ਤੁਸੀਂ ਕੁਝ ਕਹਿਣਾ ਕਹਿਣਾ ਚਾਹੁੰਦੇ ਹੋ?
ਹਾਂਜੀ।
ਬਾਈ ਬਸ ਵਧੀਆ ਵਧੀਆ ਮਾਹੌਲ ਆ।
ਰਾਤ ਰਾਤ ਦਾ
ਕਿਵੇਂ ਲੱਗਿਆ ਤੈਨੂੰ?
ਵਧੀਆ ਲੱਗਿਆ।
ਵਿਊ ਤਾਂ ਰਾਤ ਨੂੰ ਤਾਂ ਆਇਆ, ਰਾਤ ਨੂੰ ਵਿਊ ਵੀ ਵਧੀਆ ਹੁੰਦਾ, ਲਾਈਟਾਂ ਲੂਟਾਂ ਚੱਲਦੀ, ਬਾਕੀ ਸ਼ੋਰ ਸ਼ਰਾਬਾ ਨਹੀਂ ਹੁੰਦਾ, ਰ- ਅਹ ਬਿਲਡਿੰਗਾਂ ਦਾ ਕੰਮ ਨਹੀਂ ਚੱਲਦਾ। ਦਿਨੇ ਬਿਲਡਿੰਗਾਂ ਦਾ ਕੰਮ ਚੱਲਦਾ ਰਹਿੰਦਾ, ਬਾਹਲਾ ਸ਼ੋਰ ਸ਼ਰਾਬਾ ਹੁੰਦਾ।
ਓਕੇ ਓਕੇ ਬਾਕੀ ਤੁਸੀਂ ਆ ਮਾਹੌਲ ਦੇਖ ਸਕਦੇ ਹੋ ਤੁਸੀਂ ਲੰਡਨ ਦਾ, ਤੇ ਅੱਗੇ ਅਸੀਂ ਲੰਡਨ ਆਈ ਕੋਲੇ ਜਾ ਕੇ ਤੁਹਾਨੂੰ ਦਿੰਨੇ ਆ ਜਾਣਕਾਰੀ।
ਹਾਂਜੀ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਲੰਡਨ ਆਈ ਦੇ ਬਿਲਕੁਲ ਨੇੜੇ, ਤੇ ਤੁਸੀਂ ਪਿੱਛੇ ਬਿਲਡਿੰਗਾਂ ਦੇਖ ਸਕਦੇ ਹੋ ਕਿੰਨੀਆਂ ਕਿੰਨੀਆਂ ਉੱਚੀਆਂ, ਤੁਹਾਨੂੰ ਦਿਖਾ ਸਕਦੇ ਹਾਂ। ਆਹ ਦੇਖੋ, ਉਹ ਸਾਹਮਣੇ ਆ ਗਈ ਲੰਡਨ ਆਈ, ਤੁਸੀਂ ਦੇਖ ਸਕਦੇ ਹੋ। ਬਸ ਜਾ ਕੇ
ਉੱਚੀਆਂ ਇਮਾਰਤਾਂ ਨੇ ਸੁਪਨੇ ਨਾਲ ਦੇਖ ਆਏ ਬਚਾਲ ਗਿਰ ਜਾਂਦੀਆਂ।
ਅੱਛਾ ਦੇਖ ਮਨਿੰਦਰਾ, ਹੁਣ ਆਪਾਂ ਲੰਡਨ ਆਈ ਦੇ ਮੰਨ ਲਾ ਕੀ ਗੱਲਬਾਤ ਹੁੰਦੀ ਹੈ, ਤੂੰ ਤਾਂ ਪਹਿਲਾਂ ਆਇਆ ਹੋਏਗਾ ਇੱਥੇ।
ਆ ਗੱਲਬਾਤ ਕੋਈ ਨਹੀਂ, ਚਨੋਲ ਜੀ ਆ ਯਾਰ ਇੱਕ ਬਸ ਉੱਥੇ
ਜਿਵੇਂ ਆਪਣੇ ਮੇਲਿਆਂ 'ਚ ਹੁੰਦੀ ਆ।
ਆਈ ਆ।
ਬਸ ਕੇਰਾ ਇੱਥੇ ਮਸ਼ਹੂਰ ਆ।
ਮਸ਼ਹੂਰ ਆ ਬਸ ਇਹ ਅਹ, ਟਿਕਟ ਮੱਲਾ ਹੁੰਦੀ ਹੋਊ ਇਹਦੀ ਘੱਟੋ ਘੱਟ ਚਾਲੀ ਪੰਤਾਲੀ ਪਾਉਂਡ ਦੇ ਨੇੜੇ ਆ, ਪੈਂਤੀ ਚਾਲੀ ਇਦਾਂ।
ਅੱਛਾ।
ਟਿਕਟ ਲੈ ਕੇ ਚੜ੍ਹਦੇ, ਘੰਟੇ ਚ ਗੇੜਾ ਮਹਾ ਦਿੰਦੀ ਆ ਇੱਕ।
ਇੱਕ ਗੇੜੀ ਦਿੰਦੀ ਆ ਬਸ?
ਹੋਰ। ਹੌਲੀ ਜਮਾ ਕੀੜੀ ਚਾਲ।
ਠੀਕ ਆ। ਜਦੋਂ ਤੁਸੀਂ ਉਹ ਗੱਲ ਕਰ ਰਹੇ ਸੀ ਕਿ ਮੈਂ ਸਾਲ ਦੀ ਬੁਕਿੰਗ ਹੋਈ ਆ, ਜਿਵੇਂ ਉਹ ਨਵਾਂ ਸਾਲ ਹੁੰਦਾ, ਉਹ ਇਹ ਸਾਰਾ ਇੱਥੇ।
ਉਹ ਨਵੇਂ ਸਾਲ ਵੇਲੇ ਜੋ ਜੋ ਨਵੇਂ ਸਾਲ ਦਾ ਉਹ ਕਰਾਉਂਦੇ ਨਾ, ਇਹ ਮਨਾਉਂਦੇ ਆ, ਮਤਲਬ ਵੀ ਰਾਤ ਨੂੰ ਬਾਰਾਂ ਵਜੇ ਹਨਾ, ਜੋ ਬਾਰਾਂ ਵੱਜਦੇ ਆ, ਉਦੋਂ ਇਹ ਸਾਰਾ ਇੱਥੇ ਟਿਕਟਾਂ ਹੁੰਦੀਆਂ ਹੁੰਦੀਆਂ।
ਹਾਂ ਹਾਂ। ਅੱਛਾ ਅੱਛਾ। ਓਕੇ।
ਜਿਹੜੀ ਲੰਡਨ ਆਈ ਹੈ ਤੇ ਪਟਾਕੇ ਪਟੂਕੇ ਹੁੰਦੇ ਲੱਗੇ ਹੁੰਦੇ ਆ ਪੂਰਾ।
ਠੀਕ ਆ ਠੀਕ ਆ।
ਤੇ ਜਦੋਂ ਇਹ ਬਾਰਾਂ ਵੱਜਦੇ ਆ, ਉਦੋਂ ਚਲਾਉਂਦੇ ਸਾਰਾ ਕੁਝ, ਜਸ਼ਨ ਮਨਾਉਂਦੇ ਆ ਪੂਰਾ, ਗਾਣੇ ਗੂਣੇ ਚੱਲਦੇ ਆ।
ਹਾਂ ਹਾਂ। ਠੀਕ ਆ ਠੀਕ ਆ।
ਤੇ ਆ ਸਾਰੇ ਜਿੰਨੀਆਂ ਸੜਕਾਂ ਇੱਥੋਂ ਸਾਰੀਆਂ ਬਲੌਕ ਕਰ ਦਿੰਦੇ ਆ ਇਹ।
ਓਕੇ। ਅੱਛਾ, ਸਾਰੀ ਸ- ਸੜਕਾਂ ਬਲੌਕ ਹੋ ਜਾਂਦੀਆਂ?
ਬਲੌਕ ਹੋ ਜਾਂਦੀਆਂ।
ਹਾਂ।
ਜੋ ਇੱਥੇ ਉਹ ਖੜੇ ਹੁੰਦੇ ਸਿਕਿਉਰਿਟੀ ਗਾਰਡ ਵਾਲੇ ਸਾਰੇ, ਟਿਕਟ ਜਿਹਦੇ ਕੋਲ ਟਿਕਟ ਹੋਊ ਉਹਨੂੰ ਗਾਹਾਂ ਲੰਘਣ ਦਿੰਦੇ ਆ।
ਅੱਛਾ। ਠੀਕ ਆ।
ਹਾਂ, ਟਿਕਟ ਲੈਣੀ ਪੈਂਦੀ ਆ ਪਹਿਲਾਂ।
ਓਕੇ ਓਕੇ, ਚੱਲ ਜੀ ਤੁਹਾਨੂੰ ਦਿਖਾਉਣੇ ਆ ਲੰਡਨ ਆਈ, ਬਿਲਕੁਲ ਨੇੜੇ ਪਹੁੰਚ ਚੁੱਕੇ ਆ, ਮਿਲਦੇ ਆ ਜੀ ਉੱਥੇ ਫਿਰ। ਆਪਾਂ ਪਹੁੰਚ ਚੁੱਕੇ ਆ ਲੰਡਨ ਆਈ ਦੇ ਬਿਲਕੁਲ ਨੇੜੇ, ਤੇ ਇੱਕ ਅਸੀਂ ਹੋਰ ਪਲੇਸ ਦੇਖੀ ਹੈ, ਇਹਦਾ ਨਾਂ ਕੀ ਹੈ ਜਸ਼ਨ?
ਗੋਥਿਕ ਚਰਚ।
ਉੱਥੇ ਵਿੱਚ ਚਰਚ।
ਇਹ ਗਾ ਉੱਥੇ ਇੱਕ ਚਰਚ ਆ, ਤੁਸੀਂ ਪਿੱਛੇ ਦੇਖ ਸਕਦੇ ਹੋ ਕਿੰਨੀ ਸੋਹਣੀ ਬਣੀ ਵੀ ਆ, ਤੇ ਇਹਨਾਂ ਦਾ ਆਹ ਬਹੁਤ ਕੋਈ ਹੁੰਦਾ ਇਤਿਹਾਸ। ਤੇ ਗਾਹਾਂ ਬਸ ਲੰਡਨ ਆਈ ਬਿਲਕੁਲ ਨੇੜੇ ਆ।
ਹਾਂ, ਇੱਧਰ ਵੀ ਬਹੁਤ ਸੋਹਣੇ ਸੋਹਣੇ
ਉਹ ਟਾਈਮ ਪੀਸ, ਟਾਈਮ ਪੀਸ ਆ।
ਉਹ ਸਾਹਮਣੇ ਤੁਹਾਨੂੰ ਟਾਈਮ ਪੀਸ ਵੀ ਦਿਖਾਉਣੇ ਆ, ਮੂਹਰੇ ਦਰਖਤ ਆ ਗਏ।
ਬਿਲਡਿੰਗ। ਉਹ ਬਿਲਡਿੰਗਾਂ ਦਿਖਾ ਦੇ ਸਾਰੀਆਂ, ਉਹ ਆ ਸਾਰੀਆਂ।
ਉਹ ਬਿਲਡਿੰਗਾਂ ਕਿੰਨੀਆਂ ਘੈਂਟ ਆ ਦੇਖੋ। ਬਸ ਇੱਥੇ ਸਾਰਾ ਘੈਂਟ ਹੀ ਮਾਹੌਲ ਆ ਲੰਡਨ 'ਚ। ਆਹ ਦੇਖੋ ਸਾਰੇ ਇੱਥੇ ਟੂਰਿਸਟ ਆਉਂਦੇ ਹੁੰਦੇ ਆ, ਆਪਦਾ ਆਪਦਾ ਬਲੌਗਿੰਗ ਕਰਦੇ ਆ, ਜਾਣਕਾਰੀ ਦਿੰਦੇ ਆ।
ਇੱਥੇ ਕੋਈ ਪ੍ਰੋਗਰਾਮ ਹੋ ਰਿਹਾ, ਇੱਥੇ ਇੱਥੇ ਕੋਈ ਪ੍ਰੋਗਰਾਮ ਹੋ ਰਿਹਾ ਤੇ ਕਿੰਨੇ ਜਣੇ ਖੜੇ ਨੇ।
ਅੱਛਾ, ਇੱਥੇ ਕੋਈ ਪ੍ਰੋਗਰਾਮ ਹੋ ਰਿਹਾ ਹੈ?
ਹਾਂ,
ਠੀਕ ਆ ਠੀਕ ਆ। ਦੇਖ ਉਹ ਦੇਖੋ ਸਾਹਮਣੇ ਕੋਈ ਪ੍ਰੋਗਰਾਮ ਹੋ ਰਿਹਾ ਹੈ,
ਉਹਦੇ ਤਾੜੀਆਂ ਵੱਜੀ ਜਾਂਦੀਆਂ ਉਹਦੇ, ਚੀਕਾਂ ਚੂਕਾਂ ਵੱਜ ਰਹੀਆਂ।
ਤੇ ਉਹ ਆ ਗਿਆ ਜੀ ਟਾਈਮ ਪੀਸ। ਮੰਨ ਲਾ ਇੱਥੋਂ ਲੰਡਨ ਦਾ ਟਾਈਮ ਕਿੰਨੇ ਵੱਜ ਗਏ ਮਨਿੰਦਰ?
ਐ ਇੱਥੇ ਹੀ ਬਣਿਆ ਸੀ ਟਾਈਮ, ਇੱਥੇ ਹੀ ਮਤਲਬ।
ਕਿੰਨੇ ਵੱਜ ਗਏ ਮਨਿੰਦਰਾ ਸਾਹਮਣੇ ਦੇ?
ਟਾਈਮ ਦੇਖ ਲੈ ਕਿੰਨੇ ਵਜੇ।
ਨੌ ਵੱਜ ਕੇ ਦਸ ਮਿੰਟ ਹੋ ਗਏ ਜੀ। ਆਹ ਲੰਡਨ ਦਾ ਮਾਹੌਲ ਆ ਨੌ ਵੱਜ ਕੇ ਦਸ ਮਿੰਟਾਂ ਦਾ।
ਉਧਰ ਕੋਈ ਪ੍ਰੋਗਰਾਮ ਹੋ ਰਿਹਾ, ਚੱਲਦੇ ਦੇਖਦੇ ਇਹਦੇ ਪ੍ਰੋਗਰਾਮ ਹੋ ਰਿਹਾ
ਓਕੇ, ਉਧਰ ਤੁਹਾਨੂੰ ਪ੍ਰੋਗਰਾਮ ਦਿਖਾਉਣੇ ਆ, ਪਤਾ ਨਹੀਂ ਕੀ ਹੋ ਰਿਹਾ, ਆਜੋ ਫਿਰ ਦਿਖਾਉਣੇ ਆ ਉੱਥੋਂ ਦਾ ਪ੍ਰੋਗਰਾਮ।
ਆ। ਚਲੋ
ਹਾਂਜੀ ਮਿੱਤਰੋ, ਅਸੀਂ ਉਹ ਪ੍ਰੋਗਰਾਮ ਦੇਖਿਆ ਸੀ, ਉੱਥੇ ਦਾ ਧਰਨਾ ਧੁਰਨਾ ਲੱਗਿਆ ਪਿਆ, ਕੋਈ ਪਤਾ ਨੀ ਕਿਹੜਾ ਕੀ ਕੀ ਚੱਕੀ ਤੁਰੀ ਜਾਂਦੇ ਪੁਲਿਸ ਵਾਲੇ।
ਪਤਾ ਨਹੀਂ ਕਿਹਦਾ ਯਾਰ, ਪੁਲਿਸ ਵਾਲੇ ਠਾਹ ਪੈਂਦਾ ਜੇ ਠਾਹ ਪੈਂਦਾ ਚੱਕੀ ਤੁਰੇ ਪੁਲਿਸ ਹੀ ਪੁਲਿਸ।
ਉਹ ਦੇਖ ਸਕਦੇ ਹੋ ਤੁਸੀਂ ਪੁਲਿਸ ਕਿੰਨੀ ਆ ਸਾਹਮਣੇ। ਤੇ ਆ ਆ ਹੈਗਾ ਲੰਡਨ ਘੜੀ ਆ ਗਈ, ਕਲੌਕ ਆ ਗਈ ਆ।
ਅਸੀਂ ਤਾਂ ਅਸੀਂ ਤਾਂ ਲੋਏ ਲੋਏ ਲਿਖ ਲਿਆ ਉੱਥੋਂ, ਲੋਏ ਲੋਏ ਲਿਖ ਲਏ।
ਅਸੀਂ ਤਾਂ ਵੀ ਸਾਨੂੰ ਪਤਾ ਨਹੀਂ ਉੱਥੇ ਕੋਈ ਹੋਰ ਕੋਈ ਦੇਸ਼ ਦਾ ਆਪਦਾ ਉਹ ਪ੍ਰਦਰਸ਼ਨ ਕਰ ਰਹੇ ਸੀ, ਹੋਰ ਰਸਤਾ ਟਾਈਮ ਨਾਲ ਹੀ ਨਿਕਲ ਗਏ।
ਕਿਤੇ ਆ ਕਿਤੇ ਆ ਰਹੇ ਤੁਸੀਂ ਵਿੱਚ ਹੀ ਹੋ, ਆ ਜਾਓ।
ਕਿਉਂ ਆਹ ਦੇਖੋ ਸਾਹਮਣੇ ਤੁਸੀਂ ਪੁਲਿਸ ਕਿੰਨੀ ਖੜੀ ਆ। ਆਪਾਂ ਪਹਿਲਾਂ ਵੀ ਦੇਖਦੇ ਸੀ ਪੁਲਿਸ ਕਿੰਨੀ ਖੜੀ ਸੀ ਉੱਥੇ।
ਬਾਈ ਪੁਲਿਸ ਆ, ਮੈਂ ਪੁਲਿਸ ਇੰਨੀ ਪਹਿਲੀ ਵਾਰ ਦੇਖੀ, ਇੰਨੀ ਇੰਨੀਆਂ ਪੈਨਾਂ ਦੇਖ ਲੈ ਤੂੰ, ਗਿਣਤੀ ਘੱਟੋ ਘੱਟ ਵੀਹ ਪੈਨਾਂ ਇੱਥੇ ਖੜੀਆਂ ਨੇ ਪਰਲੇ ਪਾਸੇ, ਪਤਾ ਨਹੀਂ ਜਿਵੇਂ ਹੋਰ ਜਿਵੇਂ ਆਪਣੇ ਇੰਡੀਆ ਭਾਉਂਦੇ ਆ ਭੈਣੇ
ਅੱਛਾ ਅੱਛਾ, ਉੱਥੇ ਚੱਕ ਚੱਕ ਕੇ ਵੈਨਾਂ 'ਚ ਬਿਠਾਈ ਜਾਂਦੇ ਸੀ ਉਹਨਾਂ ਨੂੰ, ਜਿਵੇਂ ਆਪਣੇ ਕੋਈ ਧਰਨਾ ਲੱਗਦਾ ਹੁੰਦਾ ਇੰਡੀਆ, ਉਵੇਂ ਜਿਵੇਂ ਚੱਕਦੇ ਨਹੀਂ ਹੁੰਦੇ ਡਾਂਗੋ ਸੋਟੀ, ਉਵੇਂ ਅੰਦਰ ਬਿਠਾਈ ਜਾਂਦੇ ਸੀ।
ਉਵੇਂ ਆ। ਇੱਥੇ ਡੰਗ ਸੋਟੀ ਨਹੀਂ ਹੁੰਦੇ, ਗੱਲ ਕਰ ਵੀ ਇੱਥੇ ਐ ਤਾਂ ਹੈਗਾ ਵੀ ਕੁੱਟਦੇ ਮਾਰਦੇ ਨਹੀਂ ਤਾਂ ਨਹੀਂ ਹੈਗੇ, ਲਾਠੀ ਚਾਰਜ ਨਹੀਂ ਕਰਦੇ ਇੱਥੇ, ਬਸ ਊਂ ਚੱਕ ਕੇ ਲੈ ਜਾਂਦੇ ਆ।
ਹਾਂ ਹਾਂ, ਅੱਛਾ ਅੱਛਾ ਅੱਛਾ,
ਉਹ ਐ ਨਹੀਂ ਪਤਾ ਵੀ ਗਾਹਾਂ ਕੀ ਕਰਨਗੇ ਕੀ ਨਾ, ਹੁਣ ਰੱਬ ਜਾਣਦਾ, ਆਪਾਂ ਨੂੰ ਵੀ ਨੀ ਪਤਾ ਇੱਥੇ ਲਾਉਦਾ ਕੀ ਕਰਨਗੇ ਕੀ ਨਾ।
ਠੀਕ। ਤੇ ਜਸਨਾ ਤਾਂ ਡਰ ਗਿਆ ਸੀ, ਜਸਨਾ ਕਹਿੰਦਾ ਛੇਤੀ ਛੇਤੀ ਜਾਓ ਆਪਾਂ ਲੰਡਨ ਆਈ ਦੇਖੀਏ, ਕਹਿੰਦਾ ਹੋਰ ਨਾ ਕੋਈ ਸਿਆਪਾ ਪੈ ਜੇ।
ਉਹ ਸਾਹਮਣੇ ਆ ਗਈ ਲੰਡਨ ਆਈ।
ਉਹ ਆ ਗਈ ਲੰਡਨ ਆਈ ਸਾਹਮਣੇ ਜਿਹਦਾ ਵੇਟ ਸੀ। ਚਲੋ ਨੇੜੇ ਤੁਹਾਨੂੰ ਕਰਾਉਣੇ ਆ ਉਹਦੇ ਦਰਸ਼ਨ। ਹਾਂਜੀ ਮਿੱਤਰੋ, ਅਸੀਂ ਪਹੁੰਚ ਚੁੱਕੇ ਆ ਲੰਡਨ ਆਈ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਨਾਲ ਹੈਗਾ ਮਨਿੰਦਰ। ਤੇ ਕਿੰਨੇ ਇੱਥੇ ਲੋਕ ਘੁੰਮਣ ਆਉਂਦੇ ਆ, ਮਗਰ ਦਾ ਵੀ ਵਿਊ ਦਿਖਾਉਣੇ ਆ ਤੁਹਾਨੂੰ ਸਾਰਾ। ਤੇ ਹਸਲ ਬਸਲ ਬਹੁਤ ਆ ਇੱਥੇ, ਤੁਹਾਨੂੰ ਪਤਾ ਫਿਰ। ਆਹ ਦਿਖਾਉਣੇ ਆ, ਆਹ ਦੇਖੋ ਜੀ ਮਗਰ ਉਹ ਹੈਗੇ ਲੰਡਨ ਆਈ। ਆਇਆ ਮਨਿੰਦਰ ਸਿਆਂ, ਦੇ ਕੋਈ ਜਾਣਕਾਰੀ ਭਰਾਵਾ, ਤੂੰ ਤਾਂ ਪਹਿਲਾਂ ਆਇਆ ਹੋਏਗਾ ਇੱਥੇ।
ਕੀ ਆ ਇਹ ਸ਼ਿਪਾਂ ਇੱਥੇ ਇੱਥੇ ਆਉਂਦੇ ਸ਼ਿਪਾਂ ਇੱਥੇ ਲੈਂਦੀ ਟਾਣਾ ਦੀ ਟਾਣੀ ਕਣਕ ਇੰਡੀਆ ਤੋਂ।
ਅੱਛਾ ਅੱਛਾ, ਆਹ ਸ਼ਿਪਾਂ, ਓਕੇ। ਉਹ ਸਾਹਮਣੇ ਲੰਡਨ ਆਈ। ਬਸ ਆ ਯਾਰ ਮੇਰੇ ਹਿਸਾਬ ਨਾਲ ਤਾਂ ਮੈਨੂੰ ਇਹ ਕੋਈ ਵਧੀਆ ਚੀਜ਼ ਹੋਊਗੀ, ਇਹ ਤਾਂ ਚਰਖਾ ਜਿਹਾ ਇਕੱਲਾ ਮਨਿੰਦਰਾ ਹੋਵੇ।
ਵਧੀਆ ਬਸ ਆਹੀ ਆ ਭਰਾਵਾ ਇੱਥੇ ਵਧੀਆ ਵਧੀਆ ਤਾਂ ਤੈਨੂੰ ਤੇਰੇ ਸਾਹਮਣੇ ਆ।
ਅੱਛਾ ਅੱਛਾ, ਆਹ ਕਹੋ।
ਬਸ ਇੱਕ ਉਹ ਨੀ ਹੁੰਦਾ ਵੀ ਇੱਕ ਵੀ ਸ਼ਹਿਰ ਦੀ ਖੂਬੀ ਜਿਹੀ ਹੁੰਦੀ ਆ ਨਾ ਵੀ ਆਹ ਚੀਜ਼ ਆ ਹਨਾ, ਵੀ ਆਹ ਚੀਜ਼ ਵਧੀਆ, ਜਿਹੜੇ ਲੋਕ ਸਾਰੇ ਟਰੈਵਲ ਦੇਖਣ ਆਉਂਦੇ ਆ।
ਹਾਂ ਹਾਂ, ਅੱਛਾ ਅੱਛਾ,
ਉਹ ਬਸ ਜਿਵੇਂ ਆਪਣੇ ਹੁੰਦੀ ਆ ਇੰਡੀਆ ਵੀ ਆਪਣੀ ਹੁੰਦਾ ਕੋਈ ਇਤਿਹਾਸ ਹੁੰਦਾ ਕੋਈ ਚੀਜ਼ ਦਾ, ਉਵੇਂ ਇੱਕ ਇੱਥੇ ਆ ਬਸ ਉਹ।
ਹਾਂ ਹਾਂ। ਤੇ ਜਿਹੜੀ ਆ ਮਗਰਲੀ ਨਹਿਰ ਆ, ਆਹੀ ਉੱਥੇ ਲੰਡਨ ਬ੍ਰਿਜ ਕੋਲੇ ਆਹੀ ਜਾਂਦੀ ਆ ਕਿ ਹੋਰ ਆ?
ਹਾਂ ਇਹੀ ਇਹੀ ਸਾਰੀ ਇਹੀ ਆ, ਇਹ ਸਾਰੇ ਸ਼ਹਿਰ ਵਿੱਚ ਲੰਘਦੀ।
ਠੀਕ। ਅੱਛਾ, ਮੇਨ ਆ ਗਈ।
ਛੇ ਸੱਤ ਪੁਲ ਆ ਇਹਦੇ, ਛੇ ਸੱਤ ਪੁਲਾਂ ਤੇ ਵਹੀਂ ਇਕੱਠ ਹੁੰਦਾ ਸਾਰਿਆਂ ਤੇ।
ਅੱਛਾ ਠੀਕ ਆ।
ਤੇ ਇੱਥੋਂ ਮੈਨੂੰ ਲੱਗਦਾ ਚਾਰ ਪੰਜ ਪੁਲ ਇੱਧਰ ਨੂੰ ਹੋਣਾ ਲੰਡਨ ਬ੍ਰਿਜ।
ਅੱਛਾ, ਲੰਡਨ ਬ੍ਰਿਜ ਇੱਧਰ ਨੂੰ ਆ।
ਹਾਂ ਤੇ ਉਹ ਬਿਲਡਿੰਗਾਂ ਨੇ ਸਾਹਮਣੇ ਜਾਗਦੀਆਂ।
ਠੀਕ ਆ। ਆ ਸਾਰੀਆਂ ਤੁਸੀਂ ਮਗਰੇ ਕਲੌਕ ਵੀ ਦੇਖ ਸਕਦੇ ਹੋ ਤੇ ਬਹੁਤ ਵੱਡੀਆਂ ਬਿਲਡਿੰਗਾਂ। ਚਲੋ ਆਪਾਂ ਫਿਰ ਗਾਹਾਂ ਦਿਖਾ ਦਈਏ ਆਪਣੇ ਫਰੈਂਡਸ ਨੂੰ। ਹਾਂਜੀ ਫਰੈਂਡੋ, ਇੱਥੇ ਸਿੱਧੂ ਮੂਸੇਵਾਲਾ ਦਾ ਗਾਣਾ ਚੱਲੀ ਜਾਂਦਾ ਲੰਡਨ ਆਈ ਤੇ। ਕਿਉਂ ਅਮਨਿੰਦਰ ਚੱਲੀ ਜਾਂਦਾ? ਆਹ ਦੇਖ ਆਪਣੇ ਪੰਜਾਬੀ ਭਰਾ ਸਾਰੇ, ਆਹ ਸਾਰੇ ਪੰਜਾਬੀ ਭਰਾ। ਕਿੱਥੋਂ ਆ ਭਰਾ ਆਪਾਂ?
ਆਪਾਂ ਜੰਮੂ ਤੋਂ ਭਰਾ।
ਜੰਮੂ ਤੋਂ। ਆਪਾਂ ਕਿੱਥੋਂ ਆ ਬਈ? ਹਰਿਆਣਾ। ਹਰਿਆਣਾ ਆਪਾਂ ਬਈ।
ਨਕੋਦਰ ਬਾਈ, ਨਕੋਦਰ।
ਤੇ ਆਪਾਂ ਜਲੰਧਰ ਵੀਰੇ। ਓਕੇ, ਆਪਾਂ ਇਹ ਵੀਡੀਓ ਬਣਾਉਣਾ ਨਾ ਬਲੌਗ ਆਪਣਾ।
ਦੇਖੋ ਇੰਜੋਏ ਕਰ ਰਿਹਾ ਵੀਰ, ਸਿੱਧੂ ਮੂਸੇ ਦਾ ਗਾਣਾ ਲੰਡਨ ਆਈ ਚੱਲੀ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਮਨਿੰਦਰ ਦਾ, ਦੇਖੋ ਇਹ ਆਪਣਾ ਫਰੈਂਡ ਆ। ਫੇਰ ਆ ਗਿਆ ਉਹੀ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ, ਦੇਖੋ ਸਿੱਧੂ ਮੂਸੇਵਾਲਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਲੰਡਨ ਆਈ ਦੇ ਸੜਕਾਂ ਤੇ ਨਜ਼ਾਰੇ ਤੇ ਆਪਣੇ ਪੰਜਾਬੀ ਭਰਾ ਵੀ ਫਿਰਦੇ ਆ ਵਿੱਚ, ਬਹੁਤ ਸਾਰੇ ਇੱਥੇ ਮਿਲਣਗੇ ਤੇ ਘੈਂਟ ਗੱਲਬਾਤ ਆ।
ਪੰਜਾਬੀ ਭਰਾ ਆ ਗਿਆ ਆਪਣੇ।
ਕਿਉਂ ਮਨਿੰਦਰ, ਆਈ ਜਾਂਦੇ ਨਜ਼ਾਰੇ?
ਠੀਕ, ਓਕੇ। ਉਰੇ ਆਹ ਰਿਕਸ਼ੇ ਖੜੇ ਆ ਇਹਨਾਂ ਦੇ, ਤੁਸੀਂ ਉਹ ਹੁੰਦੇ ਆ ਮੰਨ ਲਾ ਵੀ ਜੇ ਇਹ 'ਚ ਗਾਣੇ ਲਾ ਕੇ ਹਨਾ।
ਇਹਦੇ ਗਾਣੇ ਤੁਸੀਂ ਲਾ ਲਾ ਕੇ, ਉਹ ਡਿੱਗ ਪਏ ਸੀ, ਗਾਣੇ ਲਾ ਕੇ ਤੁਸੀਂ ਇਹਤੇ ਘੁੰਮ ਸਕਦੇ ਹੋ ਤੇ ਗਾਹਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹੱਸਿਆ ਨਾ ਕਰੋ ਬ్రో, ਉਹ ਪਤਾ ਨਹੀਂ ਲੱਗਿਆ ਫਿਰ ਆਪਾਂ ਬਲੌਗ ਬਣਾਈ ਜਾਂਦੇ ਸੀ। ਕਿੰਨੇ ਕਿੰਨੇ ਸੋਹਣੇ ਰਿਕਸ਼ੇ ਆਪਣੇ, ਤੁਹਾਨੂੰ ਪਤਾ ਇੰਡੀਆ 'ਚ ਵੀ ਹੁੰਦੇ ਆ, ਇੱਥੇ ਬਹੁਤ ਸਜਾਵਟ ਕੀਤੀ ਵੀ ਆ। ਘੈਂਟ ਗੱਲਬਾਤ ਆ ਜੀ। ਇਹ ਆ ਗਈ ਲੰਡਨ ਆਈ, ਦੂਰੋਂ ਤਾਂ ਨਿੱਕੀ ਲੱਗਦੀ ਆ, ਉੱਚੀ ਬਹੁਤ ਆ। ਆਹ ਦੇਖੋ, ਬਸ ਉਹੀ ਆ ਜਿਵੇਂ ਆਪਣੇ ਮੇਲਿਆਂ ਤੇ ਝੂਲੇ ਨੀ ਚੰਡੋਲ ਜੀ ਹੁੰਦੀ ਆ ਮਨਿੰਦਰਾ, ਉਹੀ ਗੱਲਬਾਤ ਆ ਨਾ।
ਚਲੋ ਹਾਂ
ਤੇ ਬੋਲਿਆ ਕਰੋ ਨਾ, ਤੁਸੀਂ ਬੋਲਦੇ ਨਹੀਂ ਯਾਰ।
ਬੋਲੀ ਤੇ ਜਾਂਦੇ ਨੇ।
ਮੈਨੂੰ ਕਮੈਂਟ ਥੱਲੇ ਆਇਆ, ਕਹਿੰਦੇ ਮੁੰਡੇ ਘੱਟ ਬੋਲਦੇ ਆ, ਤੂੰ ਇਕੱਲਾ ਬੋਲਦਾ ਜਿਆਦੇ।
ਸਾਡਾ ਨਾ ਬਸ ਕੀ ਦੱਸੀ ਜਾਂਦੇ।
ਕੀ ਦੱਸੀ ਹੁਣ, ਬੋਲਿਆ ਕਰੋ ਫੇਰ ਹੀ ਤੁਹਾਡਾ ਗਾਹਾਂ ਤੁਹਾਡਾ ਵੀ ਚੈਨਲ ਬਣਾਵਾਂਗੇ।
ਬਣਾਵਾਂਗੇ ਚੈਨਲ ਦਾ ਅੱਜ।
ਤੇ ਆਹ ਜਮਾ ਤੁਸੀਂ ਦੇਖ ਸਕਦੇ ਹੋ, ਬਸ ਝੂਲੇ ਹੀ ਆ, ਕੇਰਾ ਨਾਂ ਦੀ ਲੰਡਨ ਆਈ ਆ। ਆਹ ਜਾ ਕੇ ਨੇੜੇ ਅਸੀਂ ਹੋਰ ਦਿਖਾਉਣੇ ਆ ਤੁਹਾਨੂੰ। ਹਾਂਜੀ, ਪਹੁੰਚ ਚੁੱਕੇ ਆ ਲੰਡਨ ਆਈ, ਦੇਖ ਸਕਦੇ ਹੋ। ਤਾਰਾਂ ਤੁਰਾਂ ਆ ਵਾਹਵਾ ਲਾਈ ਬੈਠੇ ਆ। ਆਹ ਹੈ ਮਨਿੰਦਰਾ, ਓਏ ਖੰਭੇ ਖੁੰਬੇ ਜਿਹੇ ਵਾਲੇ ਲਾਈ ਬੈਠੇ ਆ ਓਏ।
ਇਹ ਵਜਨ ਪਤਾ ਬਾਬਾ ਕਿੰਨਾ ਹੋਣਾ?
ਕਿੰਨਾ ਕੁ ਵਜਨ ਹੋਊ ਤੇਰੇ ਹਿਸਾਬ ਨਾਲ?
ਮੈਨੂੰ ਨੀ ਪਤਾ ਹੁਣ ਕਿੰਨਾ, ਮੈਂ ਕਿਹੜਾ ਲਾ ਕੇ ਗਿਆ।
ਲੈ ਮਾੜਾ ਮੋਟਾ ਤਾਂ ਤੈਨੂੰ ਪਤਾ ਹੀ ਹੋਊਗਾ।
ਮਾੜੇ ਮੋਟੇ ਨੂੰ ਮੈਂ ਹੁਣ ਇਸੇ ਕੰਮ ਕਰਕੇ ਗਿਆ ਵੀ ਕਿੰਨਾ ਵਜਨ ਹੋਊਗਾ।
ਮੈਨੂੰ ਲੱਗਦਾ ਤਕੜਾ ਪ੍ਰਬੰਧ ਕੀਤਾ।
ਕੰਮ ਹੁਣ ਵਜਨ ਬਾਈ, ਹੁਣ ਤੂੰ ਆਹ ਦੇਖ ਲੈ ਕਿੱਡੇ ਕਿੱਡੇ ਭਾਰੇ ਤੇ ਕਿੱਡੇ ਕਿੱਡੇ ਤਾਰਾਂ ਪਾਈਆਂ, ਇਹ ਫਿਰ ਉਹੀ ਡਿੱਗ ਜੇ ਨਹੀਂ ਤਾਂ।
ਉਹ ਦੂਰੋਂ ਤਾਂ ਨਿੱਕੀ ਲੱਗਦੀ, ਇੱਥੇ ਤਾਂ ਉਹ ਨਿਗਾਹ ਪਾੜਦੀ ਆ ਓਏ।
ਹੋਰ ਹੁਣ ਐ ਤਾਂ ਫਿਰ ਉਹੀ ਡਿੱਗ ਜੇ ਇਹ।
ਸਹੀ ਗੱਲ ਆ, ਅੰਧੇਰੀ ਧੁਰੀ ਆ ਕੇ।
ਇਹ ਤਾਂ ਬੰਦਿਆਂ ਦਾ ਵਜਨ ਤਾਂ ਛੱਡ, ਤੂੰ ਇਹ ਤਾਂ ਆਪ ਚ ਵਜਨ ਦੇਖ ਕਿੰਨਾ ਹੋਣਾ ਤੂੰ।
ਸਹੀ ਗੱਲ ਆ।
ਤੇ ਉਹ ਤੱਕ ਦੇਖ ਲੈ ਤਾਰਾਂ ਉਧਰੋਂ ਸਪੋਰਟਾਂ ਦੂਰੋਂ ਆਉਂਦੀਆਂ ਇਹਨੂੰ ਤਾਰਾਂ ਪਾਈਆਂ ਹੋਈਆਂ।
ਇਹ ਆ ਤਕੜਾ ਲੋਹਾ ਲਾਇਆ ਵਾ ਮੇਰੇ ਹਿਸਾਬ ਨਾਲ ਪੂਰਾ ਇੱਥੇ।
ਹਾਂ, ਲੋਹਾ ਆਖਿਆ ਬੜਾ ਆਖਿਆ।
ਹਾਂ, ਆ ਬਾਬਾ ਪੁਰਾਣਾ ਹੋਊਗਾ ਤੇਰੇ ਹਿਸਾਬ ਨਾਲ।
ਕੀ ਪਤਾ ਕਿੰਨੀ ਕੁ ਪੁਰਾਣੀ ਆ ਭਰਾਵਾ ਇਹ।
ਅੱਛਾ,
ਹਾਂ, ਉਹ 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 ਆਪਣੇ ਨੀ ਜਿਵੇਂ ਮੇਲੇ ਕਿਸ਼ਤੀ ਜਿਹੀ ਹੁੰਦੀ, ਉਹਦੇ ਥੱਲੇ ਟਾਇਰ ਜਿਹਾ ਲਾਇਆ ਹੁੰਦਾ, ਫੀਟਰ ਜਿਹਾ ਲਾਇਆ ਹੁੰਦਾ ਉਹ ਕਰਨ ਨੂੰ, ਉਹ ਮਸ਼ੀਨ ਦੀ ਲਾਈ ਪਈ ਰੋਕਣ ਨੂੰ।
ਕਿਹੜਾ? ਅੱਛਾ ਉਹ ਹਾਂ ਹਾਂ,
ਇੱਥੇ ਵੀ ਉਵੇਂ ਜਿੱਕਰੀ ਜੁਗਾੜ ਆ, ਬਾਹਲਾ ਫਰਕ ਨਹੀਂ।
ਅੱਛਾ ਅੱਛਾ, ਬਸ ਆਪਣਾ ਉਹੀ ਆ, ਆਪਣੇ ਮੇਲਿਆਂ 'ਚ ਕੋਈ ਕਦਰ ਨਹੀਂ, ਇੱਥੇ ਕਦਰ ਕਰ ਲੈਂਦਾ, ਇਹ ਗੱਲ ਆ ਨਾ।
ਹਾਂ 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 ਹਾਂ
ਉਹ ਤਾਂ ਮੇਲੇ ਆ, ਇਹ ਤਾਂ ਪੱਕੀ ਲੱਗੀ ਹੋਈ ਆ।
ਠੀਕ, ਇੱਥੇ ਪੱਕੀ ਆ, ਪਰਮਾਨੈਂਟਲੀ ਆ।
ਇਹ ਤਾਂ ਪਰਮ, ਇਹ ਮੇਲਾ ਥੋੜੀ ਆ ਇਹਦਾ ਬਸ।
ਅੱਛਾ ਅੱਛਾ,
ਤਾਂ ਇਹਨਾਂ ਨੂੰ ਲੰਡਨ ਆਈ ਕਹਿੰਦੇ ਆ,
ਹਾਂ,
ਓਕੇ ਓਕੇ ਓਕੇ।
ਲੰਡਨ ਆਈ।
ਜਸ਼ਨ, ਤੈਨੂੰ ਕਿਵੇਂ ਲੱਗਿਆ, ਕੀ ਐਕਸਪੀਰੀਅੰਸ ਹੈ ਲੰਡਨ ਆਈ ਦਾ?
ਬਹੁਤ ਵਧੀਆ ਲੱਗਿਆ, ਹੁਣ ਪਤਾ ਲੱਗਿਆ ਵੀ ਬਾਹਰ ਆਏ ਆ।
ਝੂਟਾ ਲਏਗਾ ਤੂੰ?
ਹਾਂ ਹਾਂ, ਝੂਟਾ ਲਾਵਾਂਗੇ।
ਰਾਤ ਨੂੰ ਬੰਦ ਹੁੰਦੀ ਆ ਇਹ, ਰਾਤ ਨੂੰ ਬੰਦ ਹੁੰਦੀ ਆ, ਰਾਤ ਨੂੰ ਨਹੀਂ ਚਲਾਉਂਦੇ।
ਕਹਿੰਦਾ ਮੁੰਡਾ, ਕਹਿੰਦਾ ਬੰਦ ਲੈ, ਆਪਾਂ ਤਾਂ ਝੂਟਾ ਲੈਣ ਆਏ ਸੀ। ਤੇ ਰਾਤ ਨੂੰ ਕਿਉਂ ਨੀ ਚੱਲਦੀ ਆ?
ਤੇਰੇ ਵਰਗੇ ਕੀ ਪਤਾ ਸਾਲ ਮਾਰਦੇ ਉਧਰ ਅੱਕਿਆ ਹੋਇਆ ਜ਼ਿੰਦਗੀ ਤੋਂ।
ਉਹ ਆਪਾਂ ਕਿਹੜਾ ਛਾਲਾਂ ਮਾਰਨ ਆਏ ਆ। ਚਲੋ ਇਹ ਭਾਈ ਤੁਸੀਂ ਦੇਖ ਸਕਦੇ ਹੋ ਲੰਡਨ, ਇੱਕ ਵਾਰੀ ਹੋਰ ਦਿਖਾ ਦਿੰਦੇ ਆ ਤੁਹਾਨੂੰ।
ਕੁਲਫੀ ਵਾਲਾ ਭਾਈ ਦਿਖਾ ਦੇ।
ਇਹ ਕੁਲਫੀ ਵਾਲਾ ਭਾਈ ਆ, ਨੇੜੇ ਹੀ ਆ ਇੱਥੇ ਸਿਸਟਮ। ਗੱਲ ਕਰ, ਮਹਿੰਗਾ ਬਾਹਲਾ ਹੋਏ ਲੰਡਨ। ਅਮਨੇ ਤਾਂ ਇਹ ਗੱਲ ਸੱਚੀ ਆ ਬਈ?
ਮਹਿੰਗਾ ਲੈ, ਮਹਿੰਗਾ ਹੋਣਾ ਹੀ ਹੈ ਯਾਰ, ਲੰਡਨ ਲੰਡਨ ਫਿਰ ਲੰਡਨ ਕੀ ਹੋਇਆ?
ਨਾ ਆਪਾਂ ਜਿੱਥੇ ਉਧਰ ਰਹਿਣੇ ਆ ਆਊਟ ਆਫ ਲੰਡਨ।
ਉਹ ਲੰਡਨ 'ਚ ਹੀ ਆ ਗਏ ਆਪਾਂ, ਆਪਾਂ ਲੰਡਨ 'ਚ ਆ।
ਅੱਛਾ, ਲੰਡਨ 'ਚ ਹੀ ਆਪਾਂ ਉੱਥੇ ਬੜਾ ਬੜਾ ਸਸਤਾ।
ਉਹ ਫਿਰ ਟਾਊਨ ਰਹੇ ਨੇ, ਟਾਊਨ ਪਿੰਡ ਛੋਟੇ।
ਉਹ ਫਿਰ ਮਾੜਾ ਫਿਰ ਛੋਟੀਆਂ ਸੀਟੀਆਂ ਆ ਗਈਆਂ ਨਾ, ਇਹ ਹੁਣ ਮੇਨ ਲੰਡਨ ਆ ਯਾਰ।
ਅੱਛਾ ਅੱਛਾ, ਓਕੇ ਓਕੇ।
ਤੇ ਹੁਣ ਆਪਣਾ ਚੰਡੀਗੜ੍ਹ ਦੇਖ ਲੈ ਤੂੰ ਕਿੰਨਾ ਮਹਿੰਗਾ, ਤੇ ਪਿੰਡ ਸਸਤੇ ਆ, ਸ਼ਹਿਰ ਸਸਤੇ ਆ।
ਹਾਂ, ਉਹ ਸਾਹਮਣੇ ਕੀ ਚੀਜ਼ ਹੈ?
ਉਹ ਜਵਾਕਾਂ ਵਾਸਤੇ ਲਾਏ ਹੋਏ ਆ ਝੂਲੇ ਝਾਲੇ ਜੇ ਉੱਥੇ।
ਅੱਛਾ, ਤੁਹਾਨੂੰ ਦਿਖਾਉਣੇ ਆ ਜੀ ਉਹ ਸਾਹਮਣੇ, ਉਹ ਦੇਖੋ।
ਉਹ ਟ੍ਰੇਨ ਜਾ ਰਹੀ, ਉਹ ਦੇਖੋ, ਉਹ ਦਿਖਾ।
ਟ੍ਰੇਨ ਨਾਲ ਤਾਂ ਜਾਈ ਜਾਂਦੀ, ਆਪਾਂ ਵੀ ਟ੍ਰੇਨ 'ਚ ਹੀ ਆਏ ਆ ਹੁਣ।
ਉਹ ਆਉਂਦੀਆਂ ਹੀ ਰਹਿਣਗੀਆਂ ਟ੍ਰੇਨਾਂ ਤੇ ਬਸ।
ਬਸ ਉਹ ਸਹੀ ਗੱਲ ਆ। ਹੋਰ ਦੱਸੋ ਕੋਈ ਗੱਲਬਾਤ ਮੁੰਡਿਓ, ਕਿਵੇਂ ਦਾ ਫੀਲ ਹੋ ਰਿਹਾ?
ਹੋਰ ਦੇਖ ਜਾਗਦਾ ਨਾ ਲੰਡਨ
ਹਾਂ, ਉਹ ਜਾਗਦਾ ਇਹਨੂੰ ਕਹਿੰਦੇ ਆ ਰਾਤ ਦਾ ਲੰਡਨ।
ਆ। ਪਾਣੀ ਦੇ ਤੇ ਉਹ ਖੜੀ ਸ਼ਿਪ ਖੜੀ,
ਸ਼ਿਪਾਂ ਵੀ ਖੜੀਆਂ, ਸ਼ਿਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ।
ਇੰਪੋਰਟ ਕਰੀਏ।
ਮਾਹੌਲ ਪੂਰਾ ਬੇਬੀ ਬਣਿਆ ਪਿਆ, ਪੂਰਾ ਬੇਬੀ ਆ।
ਪੂਰਾ ਬੇਬੀ ਬਣਿਆ ਪਿਆ, ਵਧੀਆ ਫੁੱਲ ਨਜ਼ਾਰੇ ਆਏ ਆ। ਇਹ ਮੁੰਡਾ ਵੀ ਸਾਨੂੰ ਕਹਿੰਦਾ ਬਈ ਮੈਂ ਜਾਣਾ ਜਾਣਾ ਲੰਡਨ।
ਹਾਂ ਹਾਂ,
ਮੈਂ ਕਿਹਾ ਕੋਈ ਨਾ, ਮਾੜਾ ਮੋਟਾ ਆਪਾਂ ਕੰਮ ਕਾਰ ਸੈੱਟ ਕਰ ਲਈਏ। ਚਲੋ ਹੁਣ ਮੈਂ ਕਿਹਾ ਅਮਨਿੰਦਰ ਕਹਿੰਦਾ ਕੰਮ ਕਾਰ ਤਾਂ ਸੈੱਟ ਹੁੰਦੇ ਨਹੀਂ ਸਾਰੀ ਉਮਰ, ਕਹਿੰਦਾ ਘੁੰਮ ਲਓ। ਆਹ ਮੁੰਡਾ ਕਹਿੰਦਾ ਮੈਂ ਘੁੰਮਣਾ ਸੀ, ਇਹਨੂੰ ਹੋਇਆ ਆਪਣੇ ਕਿੰਨੇ ਦਿਨ ਹੋ ਗਏ ਤੈਨੂੰ?
ਘੁੰਮਣ
ਹਜੇ ਆਪਾਂ ਨੂੰ ਦਸ ਦਿਨ ਹੋਏ ਆ।
ਦਸ ਦਿਨ ਹੋਏ ਆ।
ਘੁੰਮਣ ਦਾ ਮੈਨੂੰ ਦੱਸਦਾ, ਵਿੱਚ ਬੰਦੇ ਇੱਕ ਸਾਡੇ ਪਿੰਡ ਦਾ ਬੰਦਾ, ਉਹਨੂੰ ਘੱਟੋ ਘੱਟ ਦੋ ਢਾਈ ਸਾਲ ਬਾਅਦ ਦੇਖਣ ਆਇਆ।
ਹਾਂ ਹਾਂ,
ਉਹ ਕੰਮ 'ਚ ਇੰਨਾ ਬਿਜੀ ਹੋ ਗਿਆ ਬੰਦੇ ਤੋਂ ਆ ਹੀ ਨਹੀਂ ਜਾਂਦਾ, ਛੁੱਟੀ ਨਹੀਂ ਮਿਲਦੀ, ਫੇਰ ਬੰਦਾ ਕੰਮ ਨਹੀਂ ਧਿਆਨ ਹੋ ਜਾਂਦਾ।
ਅੱਛਾ ਠੀਕ ਆ।
ਹੁਣ ਤੁਹਾਨੂੰ ਕੰਮ ਮਿਲ ਗਿਆ, ਤੁਹਾਡਾ ਕੰਮ ਬੰਦੇ ਧਿਆਨ ਹੋ ਜਾਂਦਾ ਵੀ ਯਾਰ ਕਾਹਨੂੰ ਛੁੱਟੀ
ਓਕੇ ਓਕੇ।
ਹਾਂ ਆ ਵੀ ਤੂੰ ਵੀ ਸਾਨੂੰ ਲਿਆਇਆ ਧੱਕੇ ਨਾਲ, ਅਸੀਂ ਤਾਂ ਇਹ ਹੋਰ ਵੇਟ ਕਰਦੇ ਸੀ।
ਮਾਰਨੀ ਆ, ਛੁੱਟੀ ਕਰਨੀ ਆ, ਆਏ ਆ। ਹੁਣ ਆਏ ਤੁਹਾਨੂੰ ਕੰਮ ਮਿਲ ਜੂ, ਹੁਣ ਤੁਸੀਂ ਫ੍ਰੀ ਹੋ,
ਹਾਂ ਹਾਂ,
ਅੱਛਾ,
ਹੁਣ ਤੁਸੀਂ ਜਿਹੜੇ ਚਾਰ ਗੇੜੇ ਦੇਣੇ ਦੇ ਲਓ, ਇਸ ਤੋਂ ਬਾਅਦ ਤਾਂ ਫਿਰ ਸੌਂਕੀ ਗੇੜਾ ਦੇਣ ਹੀ ਆਇਆ ਕਰੋਗੇ। ਚੱਲੀਏ ਲੰਡਨ।
ਤੇ ਇਹ ਤੋਂ ਬਾਅਦ ਠੰਡ ਵੀ ਹੋ ਜੂਗੀ ਅਮਨਿੰਦਰਾ, ਠੰਡ 'ਚ ਔਖਾ।
ਠੰਡ ਆ, ਠੰਡ 'ਚ ਬਹੁਤ ਔਖਾ ਯਾਰ। ਉਹ ਦੇਖ ਘੋੜੇ, ਜਿਵੇਂ ਆਪਣੇ ਮੇਲੇ ਜਾਂਦੇ ਘੋੜੇ ਉੱਚੇ ਨੀਵੇਂ ਹੁੰਦੇ ਨੇ।
ਅੱਛਾ ਅੱਛਾ, ਚਲ ਆਪਾਂ ਨੇੜੇ ਜਾ ਕੇ ਦਿਖਾ ਦਾਂਗੇ।
ਆ ਨੇੜੇ ਬਸ ਪਹੁੰਚ ਗਏ।
ਬਸ ਪਹੁੰਚ ਗਏ ਤੇ ਉਹ ਠੀਕ ਆ ਹੁਣ ਲੱਗਦਾ ਅਮਨਿੰਦਰਾ ਅਸੀਂ ਲੰਡਨ ਆਏ ਵੇ ਆ। ਉੱਥੇ ਜਦੋਂ ਰਹਿਣੇ ਆਏ ਲੱਗਦਾ ਜਿਵੇਂ ਪਿੰਡਾਂ 'ਚ ਰਹਿਣੇ ਆਪਾਂ ਇਹ।
ਉਹ ਤਾਂ ਯਾਰ ਪਤਾ ਨਹੀਂ ਜਿਵੇਂ ਐਂ ਹੋ ਜਾਂਦੇ ਵੀ ਪਿੰਡ ਫਿਰਦੇ ਆ, ਰਾਹ ਲੱਗ ਜਾਂਦੇ ਆ ਪੈਰਾਂ ਨੂੰ, ਰਾਹ ਲੱਗੇ ਹੋਏ ਆ, ਬਸ ਉੱਥੇ ਜੀ ਫਿਰਦੇ ਰਹਿਣਾ, ਰੋਜ਼ ਜਾਣਾ ਉਹੀ ਸ਼ੋਪਾਂ, ਉਹ ਫਿਰ ਲੱਗਣੀ ਆ ਵੀ ਹਾਂ।
ਅੱਛਾ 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 ਅੱਛਾ, ਇਹ ਬੜੀ ਘੈਂਟ ਚੀਜ਼ ਆ ਹੈ ਯਾਰ।
ਦੇਖ
ਆ ਤੁਸੀਂ ਪਿੱਛੇ ਚੀਜ਼ ਦੇਖ ਸਕਦੇ ਹੋ, ਬਹੁਤ ਘੈਂਟ ਚੀਜ਼ ਆ। ਤੁਹਾਨੂੰ ਦਿਖਾਉਣੇ ਆ, ਦੇਖੋ ਇੱਥੇ ਬੱਚੇ ਝੂਲੇ ਝੂਟਦੇ ਆ, ਦੇਖੋ ਇੰਜੋਏ ਕਰ ਰਹੇ ਆ ਫੁੱਲ ਬੱਚੇ। ਚੜਦਾ ਜਸਨੇ ਚੜਾ ਦਿੰਦੇ ਆ ਫੇਰ ਨਾ ਕਹੀ।
ਨਾ ਨਾ ਬਾਬਾ,
ਕਿੰਨੀ ਘੈਂਟ ਚੀਜ਼ ਆ। ਕਿਉਂ ਮਨਿੰਦਰਾ?
ਓਏ ਗੋਰੇ ਬੈਠੇ ਦਿਖਾ ਇਹਨਾਂ ਨੂੰ ਸਾਰਿਆਂ ਨੂੰ, ਗੋਰੇ ਗੋਰੇ।
ਗੋਰੇ ਕਾਲੇ ਪੀਲੇ ਸਾਰੇ ਆ। ਗੱਲਬਾਤ ਓਕੇ ਆ। ਆ ਵਿੱਚ ਦੂਜੇ ਵੀ ਚੜੇ ਫਿਰਦੇ ਹੋਏ, ਮਿਕਸ ਬਰੀਡ ਆ ਗਿਆ।
ਮਿਕਸ ਆ।
ਆ ਦੇਖ ਸਕਦੇ ਹੋ ਤੁਸੀਂ। ਚਲੋ ਜੀ ਗਾਹਾਂ ਤੁਹਾਨੂੰ ਹੋਰ ਕੁਝ ਵੀ ਦਿਖਾਵਾਂਗੇ, ਦਿੰਦੇ ਅਗਲੀ ਅਪਡੇਟ। ਹਾਂਜੀ, ਆਪਾਂ ਦੇਖ ਲਈ ਹੁਣ ਲੰਡਨ ਆਏ। ਹੁਣ ਆਪਾਂ ਕਿੱਥੇ ਜਾਣਾ ਮਨਿੰਦਰਾ?
ਲੰਡਨ ਬ੍ਰਿਜ ਤੇ ਚੱਲਾਂਗੇ।
ਹੁਣ ਅਸੀਂ ਜਾਵਾਂਗੇ ਲੰਡਨ ਬ੍ਰਿਜ ਤੇ। ਆ ਮਗਰ ਤੁਹਾਡੀ ਦੁਕਾਨਾਂ ਦੇਖ ਸਕਦੇ ਹੋ, ਇੱਥੇ ਤੁਸੀਂ ਖਾ ਪੀ ਸਕਦੇ ਹੋ, ਕੁਛ ਮਰਜ਼ੀ ਖਾ ਲਓ, ਕੋਈ ਚੱਕਰ ਵੀ ਨਹੀਂ।
ਮਹਿੰਗਾ ਬਹੁਤ ਆ।
ਮਹਿੰਗਾ ਬਹੁਤ ਆ ਗੱਲ ਕਰ।
ਤੇ ਵਧੀਆ ਲੱਗਿਆ, ਠੀਕ ਸੀ। ਜਿਵੇਂ ਆਪਣੇ ਮੇਲਿਆਂ 'ਚ ਚੰਡੋਲ ਜੀ ਹੁੰਦੀ ਆ, ਮੈਨੂੰ ਤਾਂ ਉਵੇਂ ਲੱਗੀ ਭਰਾਵਾ।
ਆ ਨਾੜ ਗਿਆਰਾਂ ਜਾਂਦਾ, ਨਾੜ ਗਿਆਰਾਂ,
ਦਿਲ ਦੀ ਦਿਲ ਦੀ ਗੱਲ ਕਹੀ ਤੀ। ਤੇ ਅੱਗੇ ਤੁਹਾਨੂੰ ਲੰਡਨ ਬ੍ਰਿਜ ਦੇ ਦਿਖਾਵਾਂਗੇ, ਅਪਡੇਟ ਦਿੰਨੇ ਆ।
ਨਾੜ ਗਿਆਰਾਂ ਦਿਖਾ, ਨਾੜ ਗਿਆਰਾਂ ਦਿਖਾ ਦੇ।
ਇਹ ਨਾਟਕ ਆ ਜਾਂਦਾ ਜੀ ਸਾਹਮਣੇ। ਹਾਂਜੀ ਦੋਸਤੋ, ਇੱਥੇ ਕੋਈ ਪ੍ਰੋਗਰਾਮ ਹੋ ਰਿਹਾ, ਤੁਹਾਨੂੰ ਦਿਖਾਉਣੇ ਆ ਕੋਈ ਗੱਲਬਾਤ ਆ। ਆਹ ਤੁਸੀਂ ਦੇਖ ਸਕਦੇ ਹੋ। ਆਪਣੇ ਇੱਧਰ ਕੀ ਚੀਜ਼ ਆ? ਆਹ ਬੋਲਣ ਯਾਰ ਆਈ ਇਹਦੇ ਆ, ਬੋਲਣ ਯਾਰ ਆਈ ਇਹਦੇ ਆ।
ਬੋਲ ਬੋਲ
ਓਕੇ
ਗੱਡੀ ਦੇ ਸ਼ੀਸ਼ੇ ਭੰਨ ਰਹੇ ਆ ਉਹ।
ਆਹ ਦੇਖ ਸਕਦੇ ਹੋ ਤੁਸੀਂ,
ਆਏ ਉਹਦੇ ਕਿਵੇਂ ਚੁੰਬੜੇ ਬੈਠੇ ਗੱਡੀ ਨੂੰ। ਆਏ
ਦਿਖਾ ਦੇ।
ਗੱਡੀ ਨੂੰ ਚੁੰਬੜੇ ਬੈਠੇ, ਗੱਡੀ ਨੂੰ ਚੁੰਬੜੇ, ਗੱਡੀ ਨੂੰ ਚੁੰਬੜੇ ਬੈਠੇ।
ਗੱਡੀ ਨੂੰ ਚੁੱਪ ਬੈਠਾ ਜੀ। ਓਏ। ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਥੇ ਆਹ ਗੱਡੀ ਗੁੱਡੀ ਦੇ ਸ਼ੀਸ਼ੇ ਭੰਨਣਗੇ। ਅਮਰਿੰਦਰ ਕੀ ਕਰ ਰਹੇ ਆ ਹੁਣ?
ਉਹ ਮੋਦੀ ਦੀ ਗੱਡੀ ਘੇਰਦੇ, ਮੋਦੀ ਦੀ।
ਮੋਦੀ ਦੀ ਗੱਡੀ ਘੇਰ ਲਈ, ਦੇਖੋ ਜੀ, ਪ੍ਰਧਾਨ ਮੰਤਰੀ ਦੀ। ਉਹ ਇਹ ਜਾਣ ਨਹੀਂ ਦਿੰਦੇ।
ਉਹ ਸ਼ੀਸ਼ੇ ਭੰਨੀ ਬੈਠੇ ਆ।
ਵਿੱਚ ਮੋਦੀ ਬੈਠਾ, ਵਿੱਚ ਮੋਦੀ ਬੈਠਾ ਉਹਦੇ।
ਮੋਦੀ ਦਾ
ਆਹ ਪਿੱਛੇ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ। ਘੈਂਟ ਗੱਲਬਾਤ ਆ। ਇਹ ਹੈਗੇ ਲੰਡਨ ਦੇ ਨਜ਼ਾਰੇ ਰਾਤ।
ਤੇਰੇ ਤੇਰੇ ਤੇ ਹੌਸਲੇ ਪੁੱਤਰ ਓਏ।
ਹੌਸਲੇ ਤਾਂ ਹੈਗੇ ਆਪਣੇ ਚ, ਕੌਨਫੀਡੈਂਸ ਆ ਬ్రో ਮੇਰੇ ਚ।
ਫੜੋ ਉਹਨੂੰ, ਫੜੋ
ਫੜੋ ਇਹਨੂੰ, ਉਹ ਤਾਂ ਫੜਿਆ ਨਹੀਂ ਜਾਂਦਾ ਹੁਣ। ਫੜੋ ਫੜੋ ਇਹਨੂੰ, ਉਹ ਬੱਬੇ।
ਫੜੋ।
ਹਾਂਜੀ ਅਮਰਿੰਦਰ ਸਿੰਘ, ਇੱਥੇ ਕੀ ਹੋਇਆ?
ਪਤਾ ਨੀ ਕੀ ਹੋਇਆ, ਲੰਬੀ ਜਿਹੀ ਗੱਡੀ ਖੜੀ ਆ।
ਆਹ ਦੇਖੋ ਜੀ, ਲੰਬੀ ਗੱਡੀ ਖੜੀ ਆ ਇੱਥੇ, ਇਹਨੂੰ ਭੰਡਿਆਂ ਭੁੰਡਿਆਂ ਕੋਈ ਪ੍ਰੋਗਰਾਮ ਕਰ ਰਹੇ ਸੀ। ਤੇ ਹੋਰ ਹੋਰ ਇੰਜੋਇਮੈਂਟ ਫੁੱਲ ਕੀਤਾ, ਐਂਡ ਗੱਲਬਾਤ ਹੋਈ ਆ।
ਪੂਰਾ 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 ਹੌਸਲੇ ਆ ਪੁੱਤਰਾਂ 'ਚ ਪੂਰੇ,
ਹੌਸਲੇ ਤਾਂ ਫੁੱਲ ਹੀ ਆ ਆਪਣੇ ਚ,
ਇਹਨਾਂ 'ਚ ਵੀ ਹੌਸਲੇ ਆ।
ਇਹਨਾਂ ਚ ਤਾਂ ਹੋਣੀ ਆ ਬ్రో।
ਤੇ
ਹਾਂਜੀ ਮਿੱਤਰੋ, ਇੱਥੇ ਤੁਸੀਂ ਦੇਖ ਦੇਖ ਸਕਦੇ ਹੋ, ਇੱਥੇ ਸਾਈਕਲਾਂ ਦੇ ਸਟੰਟ ਕਰਦੇ ਆ ਬਾਈਸਾਈਕਲ ਤੇ। ਆਹ ਦੇਖ ਸਕਦੇ ਹੋ ਤੁਸੀਂ।
ਸਾਈਕਲ ਵੀ ਇੱਕ ਉਹ ਫੱਟਾ ਜਿਹਾ, ਪਤਾ ਨੀ ਕੀ ਨਾਮ ਉਹਦਾ।
ਉਹ ਫੱਟਾ ਜਿਹਾ, ਉਹਨੂੰ ਨਾਂ ਨਹੀਂ ਪਤਾ ਉਹਦਾ ਕੀ ਕੀ ਹੁੰਦਾ ਜਸ਼ਨ?
ਸਕੇਟਬੋਰਡ, ਸਕੇਟਬੋਰਡ।
ਓਕੇ ਓਕੇ। ਆਹ ਤੁਸੀਂ ਦੇਖ ਸਕਦੇ ਹੋ ਸਟੰਟ ਕਰਦਾ ਨਿੱਕੇ ਨਿੱਕੇ ਜਵਾਕ। ਦੇਖੋ ਦੇਖ, ਉਹ ਘੋੜਾ, ਤੇਰੇ 'ਚ ਹੌਸਲੇ ਨੇ ਪੁੱਤਰਾ। ਦਾ ਓ ਹੋ ਹੋ, ਡਿੱਗ ਪਿਆ ਓਏ, ਉਹ ਸਿਰ ਪਾੜ ਗਿਆ ਦਾ ਓਏ, ਉਹ ਸਿਰ ਪਾੜ ਕੇ ਚੱਕ ਲੋ। ਆਹ ਦੇਖ, ਇਹ ਦੇਖੋ ਇਹਦਾ ਕੀ ਬਣਦਾ ਹੁਣ। ਆਹ ਦੇਖ ਲਓ, ਆਹ ਘੋੜਿਆ, ਤੇਰੇ 'ਚ ਹੌਸਲੇ ਨੇ।
ਅਮਨਿੰਦਰਾ, ਇੱਥੇ ਤੂੰ ਕਰ ਸਕਦਾ ਸਟੰਟ? ਅਮਨਿੰਦਰਾ
ਮੈਂ ਮਰਨਾ ਉਹ ਆਪ ਨੂੰ ਨਹੀਂ ਨਹੀਂ ਇਹ।
ਕਿਉਂ? ਨਹੀਂ ਯਾਰ, ਤੂੰ ਤਾਂ ਪਿੰਡ ਦਾ, ਤੂੰ ਸਾਈਕਲ ਬ- ਬੜੇ ਭਜਾਏ ਆ।
ਪਿੰਡ ਤਾਂ ਬਥੇਰੇ ਗੋਡੇ ਸਲਾਏ ਆ।
ਅੱਛਾ, ਇੱਥੇ ਨਹੀਂ ਕਰ ਸਕਦਾ।
ਇੱਥੇ ਗੋਡਾ ਜਿੱਲੇ ਕੰਮ ਤੇ ਵੀ ਜਾਣਾ, ਫਿਰ ਤੁਰਿਆ ਨਹੀਂ ਜਾਣਾ।
ਸਹੀ ਗੱਲ ਆ। ਆ ਤਾਂ ਤੂੰ ਚਲਾਇਆ ਵਿਹਲੇ ਆ, ਇਹੀ ਕੰਮ ਤੇ ਆ।
ਇਹਦਾ ਵਿਹਲੇ ਆ। ਫਿਰ ਹੁਣ ਇਹਨਾਂ ਨੇ ਕਰਨਾ।
ਓਕੇ ਓਕੇ ਓਕੇ, ਠੀਕ ਆ।
ਇਹ ਕੰਮ ਹੀ ਇਹ ਇਹਨਾਂ ਦਾ। ਉਹ ਸਾਰਾ ਤੰਗ ਉਹਨਾਂ ਨੇ ਬਣਾਇਆ ਹੋਇਆ, ਦੇਖ ਕਿੰਨਾ ਡਿਜ਼ਾਈਨ ਆ।
ਉਹ ਸਾਰਾ ਜੁਗਾੜ ਤੁਸੀਂ ਦੇਖ ਸਕਦੇ ਹੋ ਮਗਰ, ਇਹ ਇਹਨਾਂ ਖਾਤਰ ਹੀ ਬਣਾਇਆ ਵਾ। ਆਹ
ਕਲਰ ਕੁੱਲਰ ਪੂਰਾ ਘੈਂਟ ਕੀਤਾ ਹੋਇਆ ਦੇ।
ਘੈਂਟ ਗੱਲਬਾਤ ਕੀਤੀ ਵੀ ਆ।
ਉਹ ਦੇ ਦੇ ਕਾਲਾ ਜੱਟ ਫਿਰਦਾ ਬੁੱਕਦਾ।
ਦੇਖੋ ਕਾਲਾ ਜੱਟ ਫਿਰਦਾ ਬੁੱਕਦਾ ਦਾ, ਦੇਖੋ ਕਾਲਾ ਜੱਟ ਵੀ ਮਗਰ ਭੱਜਿਆ ਹੁੰਦਾ, ਦੇਖ।
ਤੇ ਆਹ ਆਉਂਦੀ ਇੱਕ ਲੇਡੀਜ਼ ਦੇ ਦੇ ਉਹਦੇ ਹੌਸਲੇ ਉੱਡ ਗਏ।
ਓ ਬੱਲੇ, ਦੇਖ ਕਾਲਾ ਜੱਟ ਦੇਖ।
ਆ ਜੱਟ ਫਿਰਦਾ ਬੁੱਕਦਾ ਨੀ।
ਹਾਂਜੀ ਦੋਸਤੋ, ਇੱਥੇ ਖਾਣ ਪੀਣ ਦੀ ਜਗ੍ਹਾ ਹੁੰਦੀ ਹੈ ਮਨਿੰਦਰਾ?
ਖਾਣ ਪੀਣ ਦੀ ਸਾਰਾ ਕੁਝ ਇੱਥੇ,
ਅੱਛਾ,
ਪੂਰਾ ਮਾਹੌਲ ਵੀ ਵੀ ਪੂਰਾ
ਮਾਹੌਲ ਪੂਰਾ ਵਧੀਆ ਐਵੇਂ ਤਾਈਓ। ਤੂੰ ਤੇਰੀ ਗੱਲ ਸਹੀ ਆ ਮਨਿੰਦਰਾ, ਤੂੰ ਕਿਹਾ ਸੀਗਾ ਦਿਨੇ ਡਾਓ ਰਾਤ ਨੂੰ ਆਓ, ਰਾਤ ਨੂੰ ਬਹੁਤ ਨਜ਼ਾਰੇ ਹੁੰਦੇ ਆ। ਬਸ ਨਜ਼ਾਰੇ ਦੇਖ ਲੈ ਬ్రో ਸਾਰੇ, ਐਂਡ ਗੱਲਬਾਤ ਹੋਈ ਪਈ ਆ
ਨਿਆਰੇ ਪੂਰੇ ਪੂਰਾ ਜਗਦਾ ਨਾ ਜਗਮਗ ਜਗਮਗ ਜਗਮਗ।
ਪੂਰੇ ਪੂਰਾ ਬਈ। ਆਹ ਦੇਖੋ ਸਾਰੇ ਜਗਮਗ ਜਗਮਗ ਹੋਈ ਪਈ ਆ। ਹੁਣ ਆਪਾਂ ਲੰਡਨ ਬ੍ਰਿਜ ਜਾਣਾ, ਕਿੰਨੀ ਕ ਆ ਵੀਹ ਕੁ ਮਿੰਟਾਂ ਦੀ ਵਾਟ ਹੋਊਗੀ ਆਰਾਮ ਨਾਲ।
ਲੰਡਨ ਬ੍ਰਿਜ ਹੈਗੀ ਆ ਬਾੜੇ ਵਾਲੇ ਤੋਂ। ਹਾਂ, ਤਿੰਨ ਚਾਰ ਪੁਲ ਜੇ ਲੰਘ ਕੇ ਆ ਜਾਣਾ।
ਅੱਛਾ ਅੱਛਾ,
ਰਾਤ ਨੂੰ ਯਾਰ ਲੋਕ ਇੱਥੇ ਨਾ ਚਿੱਲ ਮਿਲ ਇੱਕ ਹੈ ਸੈਟਰਡੇ ਅੱਜ,
ਅੱਜ ਸੈਚਰਡੇ ਆ, ਅੱਜ ਤਾਂ।
ਸੈਟਰਡੇ ਦਾ ਇਹ ਐਂ ਮਨਾਉਂਦੇ ਆ ਜਿਵੇਂ ਇਹਨਾਂ ਨੂੰ ਆਪਾਂ ਨੂੰ ਨਾ ਸਾਲ ਦੋ ਸਾਲ ਬਾਅਦ ਵਿਆਹ ਆਇਆ ਹੁੰਦਾ। ਇਹ ਹਰ ਸੈਟਰਡੇ ਸੰਡੇ ਏਦਾਂ ਹੀ ਮਨਾਉਂਦੇ ਆ, ਚਿੱਲ ਕਰਦੇ ਆ।
ਅੱਛਾ,
ਇਹਨਾਂ ਨੂੰ ਇਹਨਾਂ ਨੂੰ ਕੋਈ ਫਿਕਰ ਨਹੀਂ ਵੀਰੇ, ਇਹ ਆਪਦੀ ਲਾਈਫ ਚਿੱਲ ਕਰਦੇ ਆ।
ਬਸ ਇਹਨਾਂ ਇਹਨਾਂ ਨੂੰ ਕਿਹੜਾ ਫਿਕਰ ਆ ਮਨਿੰਦਰਾ, ਇੰਜੋਏ ਕਰਦੇ ਆ ਫੁੱਲ।
ਇਹ ਕਮਾ ਲੈਂਦੇ ਆ, ਖਾ ਲੈਂਦੇ ਆ, ਆਪਣੇ ਮੂੰਹ ਬੈਂਕਾਂ 'ਚ ਨਹੀਂ ਰੱਖਦੇ ਨਾ ਇਹਨੂੰ ਐ ਵੀ ਪਿੱਛੇ ਭੇਜਣੇ ਆ।
ਅੱਛਾ ਅੱਛਾ, ਹਾਂ ਆਪਣੇ ਵਰਗੇ ਰੈਂਟ ਵੀ ਕੱਢਣਾ, ਫੀਸਾਂ ਵੀ ਭਰਨੀਆਂ, ਪਿੰਡ ਵੀ ਭੇਜਣਾ, ਸੌ ਸੰਸਾ ਹੋ ਜਾਂਦਾ ਆਪਾਂ ਨੂੰ।
ਸੰਸਾ ਸੰਸਾ ਫਿਰ ਆਪਾਂ ਆਈ ਇਸ ਕੰਮ ਖਾਤਰ ਕਮਾਉਣ ਖਾਤਰ ਤਾਂ ਆਏ ਆਪਾਂ, ਹੋਰ ਇੱਥੇ ਕਰਨਾ।
ਸਹੀ ਗੱਲ ਆ, ਕਮਾਉਣ ਖਾਤਰ ਆਏ ਆ ਬ్రో ਇੱਥੇ। ਆ ਮਗਰ
ਉਹੀ ਕਹਿਣਾ ਵੀ ਨਾਲ ਨਾਲ ਨਿਆਰੇ, ਨਾਲ ਨਾਲ ਕਮਾਈ, ਚਿੱਲ ਮਿਲ ਸਭ ਕੁਛ।
ਸਭ ਆ ਤੁਸੀਂ ਮਗਰ ਹੋਟਲ ਆ ਗਏ, ਬਾਹਰ ਆ ਗਏ, ਬੀਅਰ ਬਾਰ ਆ ਗਏ, ਤੁਸੀਂ ਇੱਥੇ ਇੰਜੋਏ ਕਰ ਸਕਦੇ ਹੋ। ਆਪਣਾ ਪੰਜਾਬੀ ਇੱਥੇ ਘੱਟ ਹੀ ਆ, ਗੁਰੀ ਕਰਦੇ ਜ਼ਿਆਦਾਤਰ।
ਪੰਜਾਬੀ ਬਾਈ ਬਾਕੀ ਆਪਾਂ ਕਹਿੰਦੇ ਇਹ ਨਿਆਰੇ ਤਾਂ ਲੈਂਦੇ ਆ, ਇਹਨਾਂ ਨੇ ਬਈ ਜੋਬਾਂ ਵੀ ਤਗੜੀਆਂ ਵੱਡੀਆਂ ਜੋਬਾਂ ਤੇ ਆ ਹੈ। ਬਾਕੀ ਸਰਕਾਰ ਵੱਲੋਂ ਵੀ ਪੈਸੇ ਆਉਂਦੇ ਆ ਤੇ ਬਾਕੀ ਵੱਡਿਆਂ ਨੂੰ ਤਾਂ ਨਹੀਂ ਆਉਂਦੇ, ਵੱਡੀ ਏਜ ਦੇ ਨੂੰ ਆਉਂਦੇ ਜਾਂ ਜਵਾਕਾਂ ਨੂੰ ਆਉਂਦੇ, ਵਿਚਾਲੇ ਏਜ ਦੇ ਉਹਨਾਂ ਨੂੰ ਨਹੀਂ ਆਉਂਦੇ।
ਅੱਛਾ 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 ਅੱਛਾ,
ਸਹੂਲਤਾਂ ਹੁੰਦੀਆਂ ਸਾਰੀਆਂ, ਤੁਹਾਨੂੰ ਪਤਾ ਹੀ ਆ ਫਿਰ ਇੱਥੋਂ ਦੇ ਪਾਸਪੋਰਟ ਵਾਲਿਆਂ ਦੇ।
ਠੀਕ। ਆਹ ਕੀ ਸਟੈਚੂ ਜਿਹਾ ਮਨਿੰਦਰਾ ਓਏ,
ਇਹ ਹੋਆ
ਕੀ ਆ
ਇਹ ਪਤਾ ਨਹੀਂ ਤਲਵਾਰ ਜਿਹੀ ਖੜਾ,
ਕੀ ਗੱਲਬਾਤ ਆ? ਆਈਂ ਤਿਆਰ ਹੋਇਆ ਖੜਾ ਪੂਰਾ, ਊਂ ਨਾ ਹਿੱਕ ਹੁੱਕ ਚ ਕੱਢ ਦੇ।
ਇਹ ਕਹਿੰਦਾ ਲੰਘ ਜੋ ਲੋਏ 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 ਲੰਘ ਜੋ ਕਹਿੰਦਾ।
ਸਹੀ ਗੱਲ ਆ। ਆ ਮਗਰ ਤੁਸੀਂ ਮਾਹੌਲ ਦੇਖ ਸਕਦੇ ਹੋ ਇੱਥੇ ਹੋਟਲਾਂ ਦਾ, ਪੂਰੇ ਇੰਜੋਏ ਕਰ ਰਹੇ ਆ। ਆਹ ਦੇਖੋ ਜਸ਼ਨ, ਕਿਵੇਂ ਲੱਗਿਆ?
ਮਾਹੌਲ ਪੂਰਾ ਬੇਬੀ ਆ।
ਤੂੰ ਸੱਚੋ ਸੱਚ ਦੱਸੀ ਬ్రో।
ਓਕੇ ਆ ਬ్రో, ਰਿਪੋਰਟ ਜਮਾ ਜਮਾ ਜਮਾ।
ਜਮਾ ਓਕੇ ਆ। ਤੇ ਗਾਹਾਂ ਤੈਨੂੰ ਲੰਡਨ ਬ੍ਰਿਜ ਵੀ ਦਿਖਾਉਣਾ ਹਜੇ, ਤੂੰ ਦੇਖਿਆ ਤਾਂ ਨਹੀਂ?
ਹਾਂ ਹਾਂ, ਲੰਡਨ ਵਿੱਚ ਨਹੀਂ ਆਪਾਂ ਦੇਖਿਆ।
ਉੱਥੇ ਵੀ, ਉੱਥੇ ਤਾਂ ਫੁੱਲ ਹੀ ਆ, ਕਿਉਂ ਮੇਨ ਜਗ੍ਹਾ ਆ ਗਈ। ਮੈਂ ਤਾਂ ਇੱਕ ਵਾਰੀ ਗਿਆ ਸੀ।
ਉਹ ਦੇਖ ਕਿੰਨੇ ਲੋਕ ਬੈਠੇ ਦੇ ਦੇ
ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਫੁੱਲ ਇੰਜੋਇਮੈਂਟ ਚੱਲ ਰਿਹਾ ਇੱਥੇ।
ਹਾਂਜੀ ਮਿੱਤਰੋ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ। ਆਹ ਦੇਖ ਮਨਿੰਦਰ, ਇੱਧਰ ਉਹੀ ਸਾਈਡ ਤੇ ਮੜਾ ਆ, ਇੱਥੇ ਅੱਗ ਕੱਢੀ ਜਾਂਦੇ ਆ। ਅੱਗ ਬਹੁਤ ਆ, ਉਹ ਵੀਡੀਓ ਕਿੰਨੀ ਵਾਇਰਲ ਹੋਈ ਸੀ। ਨਾਲ ਪਾਣੀ ਦਾ ਪ੍ਰਬੰਧ ਵੀ, ਪਾਣੀ ਦਾ ਪ੍ਰਬੰਧ ਵੀ ਕਰੀ ਹੋਏ।
ਅੱਗ ਬਹੁਤ ਹੈ, ਪਾਣੀ ਦਾ ਵੀ ਪ੍ਰਬੰਧ ਕੀਤਾ ਜਿਹਨੂੰ ਮੇਜਰ ਫੇਲ ਕਹਿੰਦੇ ਆ।
ਅੱਛਾ, ਇਹ ਉਹ ਅੱਗ ਹੈ। ਆਹ ਦੇਖ ਸਕਦੇ ਤੁਸੀਂ, ਇੱਥੇ ਕਰਤੱਬ ਕਰੀ ਜਾਂਦੇ ਹੁੰਦੇ ਆ।
ਆਪਣੇ ਇੰਡੀਆ ਨਹੀਂ ਡਰਾਮੇ ਜੇ ਕਰਦੇ ਹੁੰਦੇ ਆ, ਉਹ ਕੱਢਦੇ ਹੁੰਦੇ ਆ ਅੱਗ।
ਅੱਛਾ ਅੱਛਾ, ਠੀਕ ਆ। ਮੂੰਹ ਚੋਂ ਨਹੀਂ ਅੱਗ ਕੱਢਦੇ ਮਨਿੰਦਰਾ?
ਮੂੰਹ ਚੋਂ ਨਹੀਂ ਕੱਢਦੇ, ਮੂੰਹ ਚੋਂ ਇੰਡੀਆ ਵਾਲੇ ਕੱਢ ਸਕਦੇ ਆ।
ਅੱਛਾ ਅੱਛਾ, ਉਹ ਤਾਂ ਆਪਣੇ ਕੋਲੇ ਟੈਲੈਂਟ ਆ। ਮੂੰਹ 'ਚ ਤਾਂ ਅੱਗ ਭਈ ਇੰਡੀਆ ਵਾਲੀ ਕੱਢ ਸਕਦੇ ਹੁੰਦੇ ਆ। ਇਹ ਤਾਂ ਤੁਹਾਨੂੰ ਪਤਾ ਬਸ ਹੱਥ 'ਚ ਛੜੀਆਂ ਜਿਹੀਆਂ ਫੜ ਕੇ ਅੱਗ ਕਿਤੇ ਇੱਧਰ ਕਰ ਲਈ, ਕਿਤੇ ਇੱਧਰ ਕਰ ਲਈ। ਨਾਲ ਨਦੀ ਕੋਲੇ ਬੈਠੇ ਆ, ਨਹਿਰ ਕੋਲੇ ਨੂੰ ਆਈ ਅੱਗ ਉੱਗ ਲੱਗ ਗਈ, ਛਾਲ ਵੀ ਮਾਰ ਜਾਂਗੇ। ਪ੍ਰਬੰਧ ਪੂਰਾ ਕਰੀ ਬੈਠਾ, ਦਿਮਾਗ ਆ ਗੋਰਿਆਂ ਦਾ। ਚੱਲ ਦਿੰਨੇ ਅਗਲੀ ਅਪਡੇਟ ਵੀ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਲੰਡਨ ਬ੍ਰਿਜ। ਬਸ ਥੋੜੀ ਜਿਹੀ ਦੂਰੀ ਤੇ ਰਹਿ ਗਏ, ਥੋੜੀ ਦੂਰੀ ਤੇ ਰਹਿ ਗਏ ਮਨਿੰਦਰਾ,
ਹਾਂ, ਪੰਜ ਮਿੰਟ, ਪੰਜ ਦਸ ਮਿੰਟ ਨਹੀਂ ਪੰਜ
ਬਸ ਪੰਜ ਸੱਤ ਮਿੰਟਾਂ ਤੱਕ ਅਸੀਂ ਪਹੁੰਚ ਜਾਵਾਂਗੇ ਲੰਡਨ ਬ੍ਰਿਜ। ਉੱਥੋਂ ਦੀ ਦਿੰਦੇ ਆ ਤੁਹਾਨੂੰ ਸਾਰੀ ਅਪਡੇਟ। ਚਲੋ ਮਿਲਦੇ ਆ ਜੀ ਫਿਰ ਉੱਥੇ।
ਪਾਣੀ ਲੱਗ ਗਿਆ।
ਹਾਂਜੀ ਦੋਸਤੋ, ਬਸ ਥੋੜਾ ਜੇ ਵਾੜ ਤੇ ਆ ਗਿਆ ਲੰਡਨ ਬ੍ਰਿਜ ਤੇ ਇੱਥੋਂ ਤੁਸੀਂ ਮਾਹੌਲ ਚੈੱਕ ਚੈੱਕ ਕਰ ਸਕਦੇ ਹੋ, ਵਿਊ ਚੈੱਕ ਕਰ ਸਕਦੇ ਹੋ ਕਿੰਨਾ ਘੈਂਟ ਆ। ਆ ਤੁਸੀਂ ਦੇਖ ਸਕਦੇ ਹੋ ਸਾਰ ਹੈਗਾ ਨਾ ਐਂਡ ਗੱਲਬਾਤ ਮਨਿੰਦਰਾ।
ਆ ਗੱਡੀ ਆ ਗਈ, ਗੱਡੀ।
ਇਹ ਗੱਡੀ ਹੈ ਨਿੱਕੀ ਜੀ, ਕਿੰਨੀ ਘੈਂਟ ਆ। ਚਲੋ ਮਿਲਦੇ ਆ ਜੀ ਫਿਰ। ਹਾਂਜੀ, ਅਸੀਂ ਪਹੁੰਚ ਚੁੱਕੇ ਆ ਲੰਡਨ ਬ੍ਰਿਜ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਆ ਗਿਆ। ਤੇ ਅਮਨਿੰਦਰਾ, ਇਹ ਆਪਾਂ ਸ਼ਿਪ ਦੀ ਗੱਲ ਕਰ ਰਹੇ ਸੀ,
ਇਹ ਸ਼ਿਪ ਬਹੁਤ ਵੱਡੀ ਹੈ, ਦੇਖ ਲੈ ਤੇਰੇ ਸਾਹਮਣੇ।
ਕਿੱਡੀ ਕੁ ਵੱਡੀ ਸ਼ਿਪ ਆ, ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਦੇਖੋ, ਬੰਨੀ ਵੀ ਆ ਸੰਗਲਾਂ ਲਾ ਕੇ, ਭੱਜਦੀ ਆ।
ਭਾਈ ਦੀ ਹੈ ਨਾ,
ਇੱਥੇ ਇੰਡੀਆ ਦੇ ਵੀ ਸ਼ਿਪ ਆਈ ਸੀ?
ਆਈ ਸੀ। ਹਾਂ, ਊਂ ਪਿਛਲੇ ਸਾਲ ਆਈ ਸੀ, ਨਵੇਂ ਸਾਲ ਦੇ ਕੋਲੇ ਜਿਹੇ ਆਈ ਸੀ ਤੇ ਉਹਨਾਂ ਨੇ ਪ੍ਰੋਗਰਾਮ ਵੀ ਕੀਤਾ ਸੀ ਇੱਥੇ, ਪਰੇਡ ਪਰੂਡ ਕੀਤੀ ਸੀ ਸਾਰੀ ਇੰਡੀਆ ਦੇ।
ਸੱਚੀ ਆਉਂਦੀ ਆ? ਅੱਛਾ ਅੱਛਾ, ਓਕੇ ਓਕੇ, ਉਹ ਸਵਾਗਤ ਕੀਤਾ ਹੋਊਗਾ।
ਨਹੀਂ, ਉਹਨਾਂ ਨੇ ਆਪ ਪਰੇਡ ਕੀਤੀ ਸੀ।
ਅੱਛਾ ਅੱਛਾ, ਹਾਂ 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 ਹਾਂ,
ਪਰੇਡ ਨਹੀਂ ਕਰਦੇ ਹੁੰਦੇ ਆਪਣੇ ਇੰਡੀਆ, ਸ਼ਿਪਾਂ ਵੀ ਕਰਦੇ ਨੇ, ਸ਼ਿਪ ਗੱਡੀ।
ਅੱਛਾ ਅੱਛਾ। ਦੇਖ ਸਕਦੇ ਹੋ ਤੁਸੀਂ ਸ਼ਿਪ ਜੀ, ਬਹੁਤ ਵੱਡੀ ਸ਼ਿਪ ਆ। ਮੈਨੂੰ ਲੱਗਦਾ ਆਪਣੇ ਤਿੰਨ ਚਾਰ ਪਿੰਡ ਬਹਿ ਜਾਣਗੇ ਇਹਦੇ 'ਚ।
ਤਿੰਨ ਚਾਰ ਪਿੰਡ ਵੀ ਬਹਿ ਸਕਦੇ ਆ, ਕੋਈ ਪਤਾ ਨੀ। ਤਿੰਨ ਪਿੰਡ, ਇੱਕ ਪਿੰਡ ਤਾਂ ਬਹਿ ਸਕਦਾ, ਤਿੰਨ ਚਾਰ ਦਾ ਪਤਾ ਨਹੀਂ ਭਰਾਵਾ।
ਹਾਂ ਅੱਛਾ, ਨਾ ਵੱਡੀ ਲੱਗਦੀ, ਉਹ ਵੀ ਲੱਗਦਾ ਆਪਾਂ ਨੂੰ ਜਾਂ ਆਪਾਂ ਨੂੰ ਜਹਾਜ਼ ਤਾਂ ਹੁੰਦਾ ਨਿੱਕਾ ਲੱਗਦਾ ਹੁੰਦਾ, ਉਹ 'ਚ ਬਹੁਤ ਜਣੇ ਬਹਿ ਜਾਂਦੇ ਹੁੰਦੇ ਆ।
ਉਹ ਵੱਡੀ ਤਾਂ ਬਹੁਤ ਹੁੰਦੀ ਆ ਇਹ। ਹੂੰ।
ਚੱਲ ਹੋਰ ਕੋਈ ਗੱਲਬਾਤ?
ਹੋਰ ਗੱਲ ਬਾਤ ਕੋਲੇ ਆ ਕੇ ਦਿਖਾਈ ਦੇਖ ਤੂੰ, ਇੱਥੇ ਇਹ ਤੋਂ ਪਤਾ ਲੱਗਣਾ ਕਿੰਨੀ ਲੰਮੀ ਆ।
ਇਹ ਤੋਂ ਹੁਣ ਜੀ ਤੁਹਾਨੂੰ ਕੋਲੇ ਜਾ ਕੇ ਦਿਖਾਉਣੇ ਆ ਲਾਈਵ ਜਮਾ।
ਤੇ ਉਹ ਵੀ ਆ ਗਿਆ ਆਪਣਾ,
ਲੰਡਨ ਬ੍ਰਿਜ ਵੀ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਲੰਡਨ ਬ੍ਰਿਜ ਆ।
ਦੇਖੋ ਸ਼ਿਪ ਹੁਣ ਦਿਖਾ ਇੱਥੇ ਖੜ ਕੇ।
ਇਹ ਸ਼ਿਪ ਦਿਖਾਉਣੇ ਆ ਤੁਹਾਨੂੰ ਜੀ, ਇਹਨੂੰ ਕਹਿੰਦੇ ਸ਼ਿਪ। ਕਿੰਨੇ ਕੁ ਫੁੱਟ ਹੋਊਗੀ ਇਹ ਮਨਿੰਦਰਾ ਤੇਰੇ ਹਿਸਾਬ ਨਾਲ ਆ?
ਭਰਾਵਾ ਕਿੰਨੀ ਕੁ ਹੋਣੀ ਆ, ਬਹੁਤ ਲੰਮੀ ਆ, ਬਹੁਤ ਲੰਮੀ ਆ।
ਹੈ ਬਹੁਤ ਤੱਕ ਪਈ ਆ ਮਨਿੰਦਰਾ।
ਤੇਰੇ ਅਕੋਰਡਿੰਗ ਇਹ ਕਿੰਨੇ ਕ ਫੁੱਟ ਹੋ ਸਕਦੀ ਹੈ?
ਉਹ ਵੀ ਮਤਲਬ ਭੈਣ ਤਿੰਨ ਚਾਰ ਸੌ ਫੁੱਟ, ਤਿੰਨ ਦੋ ਦੋ ਸੌ ਫੁੱਟ, ਤਿੰਨ ਸੌ ਫੁੱਟ ਹੋਣੀ।
ਵੱਧ ਹੀ ਹੋਊਗੀ। ਹੂੰ ਹੂੰ ਹੁਣ ਇਹਦੇ 'ਚ ਸਮਾਨ ਸਮੂਨ ਕੀ ਜਾਂਦਾ ਹੁੰਦਾ ਫਿਰ?
ਬਾਕੀ ਹੁਣ ਇਹਦਾ ਕੀ ਹਿਸਾਬ ਆਉਂਦਾ ਯਾਰ। ਸਮਾਨ ਸਾਰਾ ਹੀ ਜਾਂਦਾ ਇਹ 'ਚ।
ਓਕੇ ਓਕੇ ਠੀਕ ਹੈ ਜੀ।
ਅੱਡੇ ਦਾ ਕੁਛ ਮਰਜ਼ੀ ਕੋਈ ਇੱਕ ਦੂਜੀ ਕੰਟਰੀ ਤੋਂ ਲੈ ਕੇ ਜਾਣਾ। ਮੈਂ ਕਿਹਾ ਉਹ ਹੋਰ ਵੱਡੀ ਸ਼ਿਪ ਹੁੰਦੀ ਆ, ਇਹ ਹੋਰ ਸ਼ਿਪ ਆ, ਉਹਦਾ ਬਹੁਤ ਵੱਡੀ ਹੁੰਦੀ ਆ, ਉਹਦੇ ਕੰਟੇਨਰ ਕੰਟੂਨਰ ਧਰੇ ਹੁੰਦੇ ਆ।
ਠੀਕ, ਇਹ ਛੋਟੀ ਆ। ਠੀਕ ਠੀਕ ਹੈ, ਠੀਕ ਆ।
ਹਾਂ।
ਚਲੋ ਆਪਾਂ ਦਿਖਾਉਣੇ ਆ ਲੰਡਨ ਬ੍ਰਿਜ, ਮਿਲਦੇ ਜੀ ਉੱਥੇ।
ਹਾਂ,
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਲੰਡਨ ਬ੍ਰਿਜ। ਤੁਸੀਂ ਪਿੱਛੇ ਵਿਊ ਦੇਖ ਸਕਦੇ ਹੋ, ਇਹਨੂੰ ਕਹਿੰਦੇ ਆ ਲੰਡਨ ਬ੍ਰਿਜ। ਅਮਨਿੰਦਰਾ, ਜਦੋਂ ਪੁਲ ਜਾ ਖੁੱਲਦਾ ਹੁੰਦਾ ਉਹਦਾ ਕੀ ਸਿਸਟਮ ਹੁੰਦਾ?
ਉਹ ਜਦੋਂ ਵੱਡੀ ਸ਼ਿਪ ਲੰਘਦੀ ਆ ਉਦੋਂ ਪੁਲ ਖੁੱਲਦਾ, ਜਦੋਂ ਛੋਟੀ ਲੰਘਦੀ ਥੱਲੋਂ ਹੀ ਲੰਘ ਜਾਂਦੀ ਆ।
ਅੱਛਾ, ਠੀਕ ਹੈ। ਤੇ ਉਹ ਰੋਜ਼ ਖੁੱਲਦਾ ਹੁੰਦਾ ਕਿ ਜਦੋਂ ਸ਼ਿਪ ਆਉਂਦੀ ਹੁੰਦੀ ਆ?
ਜਦੋਂ ਕੋਈ ਵੱਡੀ ਸ਼ਿਪ ਨਹੀਂ, ਜਦੋਂ ਕੋਈ ਸ਼ਿਪ ਵੱਡੀ ਹੁੰਦੀ ਉਦੋਂ ਖੁੱਲਦਾ, ਰੋਜ਼ ਨਹੀਂ ਖੁੱਲਦਾ।
ਠੀਕ ਆ, ਓਕੇ ਓਕੇ ਓਕੇ।
ਜਦੋਂ ਕੋਈ ਉੱਥੋਂ ਮੰਨ ਲਾ ਸ਼ਿਪ ਨਾ ਲੰਘੇ ਹਨਾ, ਵੱਡੀ ਜਦੋਂ ਮੋਸਟਲੀ ਜਿਵੇਂ ਉਹ ਸ਼ਿਪ ਖੜੀ ਆ, ਉਹ ਲੰਘਦੀ ਆ ਤੇ ਖੁੱਲੂਗਾ।
ਹਾਂ ਹਾਂ ਅੱਛਾ, ਓਕੇ। ਇਹ ਮੰਨ ਲਾ ਲੰਡਨ ਦਾ ਮੇਨ ਉਹ ਆ ਜਾਂਦਾ ਪੁਆਇੰਟ, ਲੰਡਨ ਬ੍ਰਿਜ ਇਹਨੂੰ ਕਹਿੰਦੇ ਆ। ਲੰਡਨ ਆਈ ਤੇ ਆਪਾਂ ਜਾ ਵੜੇ ਸੀ ਤੇ ਆ ਸੈਕੰਡ ਪੁਆਇੰਟ ਆ ਗਿਆ ਲੰਡਨ ਬ੍ਰਿਜ।
ਲੰਡਨ ਹਾਂ, ਉੱਪਰ ਚੱਲਦੇ ਰਹੇ ਜਾਂ।
ਓਕੇ ਓਕੇ, ਚਲੋ ਦਿੰਨੇ ਜੀ ਅਪਡੇਟ ਉੱਪਰ ਜਾ ਕੇ ਹੁਣ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਲੰਡਨ ਬ੍ਰਿਜ, ਤੁਸੀਂ ਪਿੱਛੇ ਦੇਖ ਸਕਦੇ ਹੋ। ਅਮਨਿੰਦਰਾ, ਪਹੁੰਚ ਗਏ ਲੰਡਨ ਬ੍ਰਿਜ?
ਹਾਂਜੀ ਹਾਂਜੀ, ਪਹੁੰਚ ਗਏ ਜੀ।
ਇਹ ਹੈ ਲੰਡਨ ਬ੍ਰਿਜ, ਤੁਸੀਂ ਦੇਖ ਸਕਦੇ ਹੋ। ਇਧਰੋਂ ਵੀ ਆਈ ਆ ਤੇ ਇੱਥੋਂ ਆਹ ਗੇਟ ਖੁੱਲਦਾ ਹੁੰਦਾ, ਉਹ ਸਾਹਮਣੇ ਬੋਟ ਖੜੀ ਆ ਤੇ ਆਹ ਗੇਟ ਖੁੱਲ ਜਾਂਦਾ। ਆਹ ਥੱਲੇ ਆ ਗਈ ਨਹਿਰ, ਉਹੀ ਜਿਹੜੇ ਆਪਾਂ ਉੱਥੇ ਜਾ ਕੇ ਸਮੁੰਦਰ ਆ ਗਿਆ ਜਿੱਥੇ ਆਪਾਂ ਲੰਡਨ ਆਈ ਤੇ ਨਹੀਂ ਗਏ ਸੀ, ਇਹੀ ਆਹ ਸਮੁੰਦਰ ਉੱਥੇ ਹੀ ਜਾਂਦਾ। ਤੇ ਹੋਰ ਕੋਈ ਤੁਹਾਨੂੰ ਲੰਡਨ ਬ੍ਰਿਜ ਦਿਖਾਤਾ।
ਆਹ ਦੇਖ ਬੈਜ ਲੋਹਾ
ਇਹ ਲੋਹਾ ਦੇਖੋ ਜੀ ਕਿੰਨਾ ਕੁ ਅਮਰਿੰਦਰਾ, ਬਹੁਤ ਪੁਰਾਣਾ ਹੋਊਗਾ ਇਹ, ਬਹੁਤ ਟਾਈਮ ਦਾ ਹੋਊਗਾ, ਹਿਲਦਾ ਨਹੀਂ ਆਹ,
ਕਿੰਨਾ ਬਹੁਤ ਬਹੁਤ ਪੁਰਾਣਾ ਲੋਹਾ ਦੇਖ ਤੂੰ ਯਾਰ, ਬਿਲਕੁਲ ਦਾ ਕੰਮ ਕਿੱਥੇ ਆ ਭਰਾਵਾ, ਇਹ ਨਹੀਂ ਹਿੱਲਦਾ।
ਪੂਰਾ ਮਜ਼ਬੂਤੀ ਲੋਹਾ।
ਇਹਨਾਂ ਨੇ ਬਹੁਤ ਪੁਰਾਣਾ ਲੋਹਾ, ਆਪਣੇ ਇੰਡੀਆ 'ਚ ਲੋਹਾ ਹਜੇ ਤੱਕ ਪਿਆ ਇਹਨਾਂ ਦਾ, ਪੁਲ ਬਣੇ ਹੋਏ ਜਿਹੜੇ ਪੁਰਾਣੇ, ਜਰ ਨਹੀਂ ਲੱਗੀ ਹਜੇ ਤੱਕ ਉਹਨਾਂ ਨੂੰ।
ਅੱਛਾ, ਜਿਹੜੇ ਪੁਲ ਬਣੇ ਵੇ ਆ ਉਹ ਉਹ ਨਹੀਂ ਹੋਏ ਆਪਣੇ ਵਾਲੇ ਜਿਹੜੇ ਹੁਣ ਪੁਲ ਬਣਾਉਂਦੇ ਨੇ, ਮੈਨੂੰ ਲੱਗਦਾ ਦਸ ਸਾਲ ਮਸਾਂ ਕੱਟਦੇ ਆ।
ਆਪਣੇ ਜਰ ਜਰ ਲੱਗ ਜਾਂਦੀ ਆ।
ਆਹ ਦੇਖ ਲਓ, ਉਦੋਂ ਆਪਣੇ ਰਾਜ ਕਰਕੇ ਪੁਲ ਬਣਾ ਕੇ ਉਦੋਂ। ਤੇ ਤੁਸੀਂ ਪਿੱਛੇ ਵਿਊ ਦੇਖ ਸਕਦੇ ਹੋ ਲੰਡਨ ਬ੍ਰਿਜ ਦਾ। ਤੇ ਬਾਕੀ ਤੁਹਾਨੂੰ ਅੱਗੇ ਅਪਡੇਟ ਦਿੰਨੇ ਆ ਜਿਹੜੇ ਵੀ ਕੋਈ ਚੀਜ਼ ਹੋਈ। ਹਾਂਜੀ ਦੋਸਤੋ, ਜਿਹੜਾ ਆਪਾਂ ਉਹ ਜਗ੍ਹਾ ਤੇ ਖੜੇ ਆ ਜਦੋਂ ਪੁਲ ਖੁੱਲਦਾ ਹੁੰਦਾ, ਵਿਚਾਲੋਂ ਇੱਕ ਪਾਸਾ ਇੱਧਰ ਹੋ ਜਾਂਦਾ, ਇੱਕ ਪਾਸਾ ਉੱਧਰ ਹੋ ਜਾਂਦਾ। ਇਹ ਜਗ੍ਹਾ ਉਹ ਇਹ ਜਗ੍ਹਾ ਤੋਂ ਪੁਲ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਜਦੋਂ ਕੋਈ ਵੱਡੀ ਸ਼ਿਪ ਜਾਂ ਸ਼ਿਪ ਲੰਘਦੀ ਆ, ਇਹ ਇੱਥੋਂ ਚੱਕਿਆ ਜਾਂਦਾ। ਇਹ ਮਨਿੰਦਰਾ, ਹੋਰ ਕੋਈ ਜਾਣਕਾਰੀ ਦਿਓ, ਜਦੋਂ ਵੱਡੀ ਵੱਡੀ ਸ਼ਿਪ ਹੁੰਦੀ ਹੈ ਇੱਥੋਂ ਚੱਕਿਆ ਜਾਂਦਾ ਹੈ ਜੀ।
ਉਹ ਚੱਕਿਆ ਜਾਂਦਾ ਸਾਰਾ ਇੱਥੋਂ ਖੋਲਿਆ ਨਾ ਦੇਖ
ਠੀਕ ਹੈ। ਆ ਤੁਸੀਂ ਥੱਲੇ ਮੈਂ ਤੁਹਾਨੂੰ ਦਿਖਾ ਸਕਦਾ ਇਹ ਚੀਜ਼ ਆ। ਤੇ ਇਹ ਹੈਗਾ ਜੀ ਲੰਡਨ ਬ੍ਰਿਜ, ਤੁਸੀਂ ਪਿੱਛੇ ਦੇਖ ਸਕਦੇ ਹੋ।
ਹਿੱਲਦਾ।
ਇੰਨਾ ਕੀ ਆ, ਬਸ ਆਹੀ ਹੁੰਦਾ ਲੰਡਨ ਬ੍ਰਿਜ, ਤੁਹਾਨੂੰ ਦਿਖਾਤਾ। ਤੇ ਸਾਹਮਣੇ ਵੀ ਆ, ਕ- ਘੱਟੋ ਘੱਟ ਕਿਲੋਮੀਟਰ ਦਾ ਹੋਊਗਾ ਮੇਨ, ਤੇ ਉਹ ਤੁਸੀਂ ਦੇਖ ਸਕਦੇ ਹੋ ਉੱਥੋਂ ਲੈ ਕੇ ਇੱਥੋਂ ਤੱਕ। ਤੇ ਬਾਕੀ ਤਾਂ ਹੋਰ ਕੁਛ ਬਸ ਇੱਥੇ ਤਾਹਾਂ ਵੀ ਆ, ਤੁਸੀਂ ਦੇਖ ਸਕਦੇ ਹੋ ਇੱਥੇ ਟਿਕਟ ਹੁੰਦੀਆਂ, ਉੱਥੋਂ ਤੁਸੀਂ ਟਿਕਟਾਂ ਖਰੀਦ ਸਕਦੇ ਹੋ ਜੇ ਤੁਸੀਂ ਤਾਹਾਂ ਤੁਸੀਂ ਵਿਜ਼ਿਟ ਕਰਨਾ। ਬਾਕੀ ਦਿੰਦੇ ਆ ਜੀ ਅਪਡੇਟ ਅੱਗੇ ਜਾ ਕੇ। ਹਾਂਜੀ, ਆ ਅਸੀਂ ਬਲੌਗ ਦੀ ਹੁਣ ਕਰਦੇ ਆ ਸਮਾਪਤੀ, ਕਿਉਂਕਿ ਤੁਹਾਨੂੰ ਸਭ ਤੋਂ ਪਹਿਲਾਂ ਲੰਡਨ ਆਈ ਦਿਖਾਇਆ ਤੇ ਲੰਡਨ ਬ੍ਰਿਜ। ਤੇ ਸਾਡਾ ਬਲੌਗ ਕਿਵੇਂ ਲੱਗਿਆ, ਲਾਈਕ ਸ਼ੇਅਰ ਕਰਕੇ ਜਰੂਰ ਦੱਸਿਓ। ਅਮਰਿੰਦਰ ਸਿੰਘ ਜੀ, ਸਾਰਿਆਂ ਨੂੰ ਕਰ ਦਿਓ ਬਾਏ ਬਾਏ।
ਬਾਏ ਬਾਏ,
ਬਾਏ ਜੀ।
Bye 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 bye
subscribe ਕਰ ਲਓ YouTube channel
channel ਨੂੰ ਜਰੂਰ
bye.
ਨੂੰ।
ਸਬਸਕ੍ਰਾਈਬ ਕਰੋ, ਇਹ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ। ਓਕੇ ਜੀ, ਮਿਲਦੇ ਆਂ ਜੀ ਅਗਲੇ ਬਲੌਗ 'ਚ।
ਸਤਿ ਸ੍ਰੀ ਅਕਾਲ।